ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ ਕਹਾਣੀਆਂ ਪਸੰਦ ਆਉਂਦੀਆਂ ਨੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਣੀ ਅੱਜ ਦੀ ਕਹਾਣੀ ਦਿਲ ਨੂੰ ਭਾਵੁਕ ਕਰ ਦੇਣ ਵਾਲੀ ਕਹਾਣੀ ਆ। ਇਹ ਕਹਾਣੀ ਬਹੁਤ ਘਰਾਂ ਦੀ ਹੱਡ ਬੀਤੀ ਕਹਾਣੀ ਬਣ ਚੁੱਕੀ ਆ। ਪ੍ਰਦੀਪ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ। ਪ੍ਰਦੀਪ ਦੇ ਪਾਪਾ ਆਪਣੇ ਪੁੱਤ ਨੂੰ ਬਹੁਤ ਪਿਆਰ ਕਰਦੇ ਸੀ। ਸਾਰੇ ਹੀ ਮਾਪਿਓ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਆ, ਪਰ ਉਹ ਚਾਰ ਭੈਣਾਂ ਤੋਂ ਬਾਅਦ ਹੋਇਆ ਸੀ, ਸੁੱਖਾਂ ਸੁੱਖੀ ਦਾ ਹੋਇਆ ਸੀ, ਲਾਡਲਾ ਸੀ ਤੇ ਉਹਦੀਆਂ ਭੈਣਾਂ ਵੀ ਉਹਨੂੰ ਬਹੁਤ ਪਿਆਰ ਕਰਦੀਆਂ ਸੀ। ਪ੍ਰਦੀਪ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ, ਉਹ ਬਹੁਤ ਪੜ੍ਹਿਆ। ਉਹਦੀਆਂ ਦੋ ਭੈਣਾਂ ਦੇ ਵਿਆਹ ਹੋ ਗਏ। ਉਹਦੇ ਪਿਓ ਨੇ ਕਰਜ਼ਾ ਚੁੱਕ ਕੇ ਆਪਦੀਆਂ ਧੀਆਂ ਵਿਆਹੀਆਂ। ਦੋ ਛੋਟੀਆਂ ਸੀ, ਉਹ ਹਜੇ ਨਹੀਂ ਵਿਆਹੀਆਂ ਸੀ। ਤਾਂ ਪ੍ਰਦੀਪ ਨੇ ਆਪਣੀ ਗ੍ਰੈਜੂਏਸ਼ਨ ਤੇ ਇੱਕ ਡਿਪਲੋਮਾ ਕਰ ਲਿਆ ਸੀ। ਉਹਨੇ ਬੜੇ ਥਾਂ ਫਾਰਮ ਭਰੇ, ਪਰ ਉਹਨੂੰ ਨੌਕਰੀ ਨਾ ਮਿਲੀ। ਤੇ ਇੱਕ ਦਿਨ ਉਹ ਆਪਣੇ ਪਿਓ ਨੂੰ ਕਹਿੰਦਾ ਕਿ ਪਾਪਾ, ਵੀ ਜੇ ਮੈਨੂੰ ਇੱਧਰ ਨੌਕਰੀ ਮਿਲਦੀ ਵੀ ਆ ਤਾਂ ਜਿਹੜਾ ਆਪਣੇ ਸਿਰ ਕਰਜ਼ਾ ਉਹ ਨੌਕਰੀ ਨਾਲ ਵੀ ਨਹੀਂ ਲਹਿਣਾ। ਵੀ ਮੇਰੇ ਨਾਲ ਦੇ ਦੋਸਤ ਆ ਜਿਹੜੇ ਉਹ ਸਾਰੇ ਬਾਹਰ ਨੇ, ਵੀ ਮੈਨੂੰ ਉਹ ਕਹਿੰਦੇ ਆ ਵੀ ਤੂੰ ਇੱਕ ਵਾਰ ਬਾਹਰ ਆ ਜਾ, ਵੀ ਦੇਖੀਂ ਤੇਰੀ ਜ਼ਿੰਦਗੀ ਆ ਨਾ ਸੰਵਰ ਜੂ, ਵੀ ਕਿਉਂ ਨਾ ਮੈਂ ਬਾਹਰ ਚਲਿਆ ਜਾਵਾਂ। ਤਾਂ ਪ੍ਰਦੀਪ ਦੇ ਮਾਂ-ਪਿਓ ਕਹਿੰਦੇ, ਪੁੱਤ ਤੂੰ ਸਾਡਾ ਸੁੱਖਾਂ ਸੁੱਖੀ ਦਾ ਇੱਕ ਪੁੱਤ ਆ, ਚਾਰ ਭੈਣਾਂ ਦਾ ਹਨਾ ਲਾਡਲਾ ਪੁੱਤ ਆ, ਜੇ ਤੂੰ ਬਾਹਰ ਚਲਿਆ ਗਿਆ ਤਾਂ ਫਿਰ ਅਸੀਂ ਕਿਹਦੇ ਸਹਾਰੇ ਜ਼ਿੰਦਗੀ ਕੱਢਾਂਗੇ? ਉਹ ਕਹਿੰਦਾ ਵੀ ਨਹੀਂ, ਕੋਈ ਬਾਹਰ ਜਾਣ ਦਾ ਮਤਲਬ ਇਹ ਤਾਂ ਨਹੀਂ ਵੀ ਮੈਂ ਇਕੱਲਾ ਜਾਊਂ, ਇੱਕ ਵਾਰ ਮੈਂ ਚਲਿਆ ਜਾਊਂਗਾ, ਉਸ ਤੋਂ ਬਾਅਦ ਮੈਂ ਤੁਹਾਨੂੰ ਸਾਰਿਆਂ ਨੂੰ ਬੁਲਾ ਲੂੰ, ਨਾ ਬੁਲਾਊਂ, ਮੈਂ ਉੱਥੇ ਕਮਾਈ ਕਰੂੰਗਾ। ਜਦੋਂ ਆਪਣਾ ਕਰਜ਼ਾ ਲਹਿ ਗਿਆ, ਚਾਰ ਪੈਸੇ ਜੋੜ ਕੇ ਮੈਂ ਇੱਧਰ ਕੋਈ ਆਪਣਾ ਕੰਮ ਸ਼ੁਰੂ ਕਰ ਲੂੰ। ਉਹਦੇ ਮਾਂ-ਪਿਓ ਨੇ ਕੋਈ ਬਹੁਤਾ ਹੁੰਗਾਰਾ ਨਾ ਦਿੱਤਾ ਤੇ ਚੱਲ ਪ੍ਰਦੀਪ 2-3 ਦਿਨ ਆਪਣੇ ਮਾਂ-ਪਿਓ ਦੀਆਂ ਮਿੰਨਤਾਂ ਕਰਦਾ ਰਿਹਾ। ਜਦੋਂ ਉਹਦੇ ਮਾਂ-ਪਿਓ ਨੇ ਕੋਈ ਹੁੰਗਾਰਾ ਨਾ ਦਿੱਤਾ ਤਾਂ ਉਹ 4-5 ਦਿਨਾਂ ਬਾਅਦ ਫੇਰ ਗੱਲ ਛੇੜਦਾ। ਫਿਰ ਉਹਦੇ ਮਾਂ-ਪਿਓ ਕੋਈ ਕੰਨਾ ਨਹੀਂ ਲਾਉਂਦੇ, ਕਿਉਂਕਿ ਪ੍ਰਦੀਪ ਦੇ ਬਾਪੂ ਨੂੰ ਪਤਾ ਸੀ ਵੀ ਜ਼ਮੀਨ ਤਾਂ ਮੇਰੀ ਪਹਿਲਾਂ ਹੀ ਗਹਿਣੇ ਪਈ ਆ, ਜਿਹੜੇ 4 ਕਿੱਲੇ ਆ, ਵੀ ਹੁਣ ਬਾਹਰ ਜਾਣ ਵਾਸਤੇ ਵੀ ਪੈਸਾ ਤਾਂ ਚਾਹੀਦਾ ਨਾ। ਪਰ ਪ੍ਰਦੀਪ ਆਪਣੇ ਪਿਓ ਨੂੰ ਇਹ ਕਹਿੰਦਾ ਸੀ ਕਿ ਬਾਪੂ ਤੂੰ ਇੱਕ ਵਾਰ ਕਰਜ਼ਾ ਚੁੱਕ ਕੇ ਮੇਰੇ ਤੇ ਪੈਸੇ ਲਾ ਕੇ ਮੈਨੂੰ ਭੇਜ ਦੇ, ਮੈਂ ਜਾਣ ਸਾਰ ਨਾ ਤੇਰੇ ਜਿੰਨੇ ਵੀ ਪੈਸੇ ਆ ਸਾਰੇ ਲਾਹ ਦੂੰ। ਪਰ ਉਹਦੇ ਮਾਂ-ਪਿਓ ਨੂੰ ਪੈਸਿਆਂ ਨਾਲੋਂ ਜ਼ਿਆਦਾ ਫਿਕਰ ਆਪਣੇ ਪੁੱਤ ਦੀ ਸੀ। ਚੱਲ ਪ੍ਰਦੀਪ ਜਦੋਂ ਮਨਾਉਂਦਾ ਰਿਹਾ, ਉਹਦੇ ਮਾਂ-ਪਿਓ ਨਾ ਮੰਨੇ ਤਾਂ ਪ੍ਰਦੀਪ ਗੁੱਸੇ ਹੋ ਗਿਆ। ਉਹਨੇ ਰੋਟੀ ਪਾਣੀ ਖਾਣਾ ਛੱਡ ਦਿੱਤਾ, ਕਿਉਂਕਿ ਉਹਨੂੰ ਪਤਾ ਸੀ ਵੀ ਮੇਰੇ ਮਾਂ-ਪਿਓ ਮੈਨੂੰ ਨਾਰਾਜ਼ ਹੋਏ ਨੂੰ ਨਹੀਂ ਵੇਖ ਸਕਦੇ ਤੇ ਆਪੇ ਮੰਨ ਜਾਣਗੇ।
2 ਦਿਨ ਤਾਂ ਉਹਦੀ ਮਾਂ ਨੇ ਬਹੁਤ ਮਿੰਨਤਾਂ ਕੀਤੀਆਂ ਕਿ ਪੁੱਤ, ਤੂੰ ਜਿੱਦ ਨਾ ਕਰ, ਰੋਟੀ ਖਾ ਲਾ, ਕੋਈ ਨਾ ਅਸੀਂ ਸੋਚਾਂਗੇ। ਪਰ ਉਹ ਕਹਿੰਦਾ ਵੀ ਜਿੰਨਾ ਟਾਈਮ ਤੁਸੀਂ ਮੈਨੂੰ ਏਜੰਟ ਕੋਲ ਜਾਣ ਨਹੀਂ ਦਿੰਦੇ, ਮੈਨੂੰ ਗੱਲਬਾਤ ਨਹੀਂ ਕਰਨ ਦਿੰਦੇ, ਪਾਸਪੋਰਟ ਨਹੀਂ ਬਣਾਉਣ ਦਿੰਦੇ, ਮੈਂ ਰੋਟੀ ਨਹੀਂ ਖਾਂਦਾ। ਉਹਦੀ ਇਸ ਜਿੱਦ ਅੱਗੇ ਉਹਦੀਆਂ ਭੈਣਾਂ ਤੇ ਉਹਦੇ ਮਾਪਿਓ ਝੁੱਕ ਗਏ, ਕਿਉਂਕਿ ਉਹਦੀਆਂ ਭੈਣਾਂ ਨੇ ਆਪਣੇ ਮਾਂ-ਬਾਪ ਨੂੰ ਸਮਝਾਇਆ ਕਿ ਤੁਸੀਂ ਜਿੱਦ ਨਾ ਕਰੋ, ਵੀ ਚੱਲ ਕੋਈ ਨਾ, ਇਹਨੂੰ ਜਾ ਹੀ ਵੜਨ ਦਿਓ, ਵੀ ਆਪਾਂ ਹਜੇ ਕਿਹੜਾ ਜਾਈ ਜਾਂਦਾ, ਪਾਸਪੋਰਟ ਬਣਾਊਗਾ, ਗੱਲਬਾਤ ਕਰੂਗਾ ਏਜੰਟ ਨਾਲ, ਵੀ ਕੀ ਪਤਾ ਬਣੂਗਾ ਕਿ ਨਾ। ਤੇ ਉਹਦੇ ਮਾਪਿਆਂ ਨੂੰ ਵੀ ਇਹੀ ਲੱਗਿਆ ਵੀ ਐਂ ਬਾਹਰ ਜਾਣਾ ਕਿਹੜਾ ਸੌਖਾ ਹੀ ਆ। ਚੱਲ ਉਹਦੇ ਪਿਓ ਨੇ ਉਹਨੂੰ ਇਜਾਜ਼ਤ ਦੇਤੀ ਤੇ ਪ੍ਰਦੀਪ ਨੇ ਪਾਸਪੋਰਟ ਅਪਲਾਈ ਕਰਤਾ। ਐਮਰਜੈਂਸੀ ਦੇ ਵਿੱਚ ਉਹਨੇ ਪਾਸਪੋਰਟ ਅਪਲਾਈ ਕੀਤਾ ਤੇ 15 ਦਿਨ ਦੇ ਵਿੱਚ ਉਹਦਾ ਪਾਸਪੋਰਟ ਬਣ ਗਿਆ। ਪਾਸਪੋਰਟ ਬਣਨ ਤੋਂ ਬਾਅਦ ਉਹ ਇੱਕ ਏਜੰਟ ਕੋਲ ਜਾਂਦਾ ਤੇ ਏਜੰਟ ਨੂੰ ਕਹਿੰਦਾ ਕਿ ਮੈਂ ਬਾਹਰ ਜਾਣਾ ਚਾਹੁੰਦਾ। ਏਜੰਟ ਉਹ ਤੋਂ ਉਹਦੀ ਕੁਆਲੀਫਿਕੇਸ਼ਨ ਪੁੱਛਦਾ ਤੇ ਉਹਨੂੰ ਕਹਿੰਦਾ ਵੀ ਤੂੰ ਕਿੱਥੇ ਜਾਣਾ ਚਾਹੁੰਦਾ? ਉਹ ਕਹਿੰਦਾ ਮੈਂ ਕੈਨੇਡਾ ਜਾਂ ਆਸਟ੍ਰੇਲੀਆ ਜਾਣਾ ਚਾਹੁੰਦਾ। ਤਾਂ ਏਜੰਟ ਉਹਨੂੰ ਕਹਿੰਦਾ ਵੀ ਜੇ ਤੂੰ ਕੈਨੇਡਾ ਜਾਂ ਆਸਟ੍ਰੇਲੀਆ ਜਾਣਾ ਤਾਂ ਪਹਿਲਾਂ ਤੈਨੂੰ ਆਈਲੈਟਸ ਕਰਨੀ ਪਊ, 6 ਮਹੀਨੇ ਲੱਗ ਜਾਣਗੇ, ਫਿਰ ਉਸ ਤੋਂ ਬਾਅਦ ਤੈਨੂੰ ਸਟੱਡੀ ਬੇਸ ਤੇ ਜਾਣਾ ਪਊ, ਇੰਨੀ ਤੈਨੂੰ ਫੀਸ ਚਾਹੀਦੀ ਆ, ਉਸ ਤੋਂ ਬਾਅਦ ਕਿਤੇ 5-4 ਸਾਲ ਲੱਗ ਜਾਣਗੇ ਤੈਨੂੰ PR ਹੁੰਦੇ ਨੂੰ। ਤੇ ਉਹ ਕਹਿੰਦਾ ਵੀ ਮੇਰੇ ਕੋਲ ਇੰਨਾ ਸਮਾਂ ਨਹੀਂ, ਵੀ 5-4 ਸਾਲਾਂ 'ਚ ਤਾਂ ਮੈਂ ਪੈਸੇ ਕਮਾਉਣੇ ਆ, ਵੀ ਇੱਥੋਂ ਮੈਂ ਕਰਜ਼ਾ ਚੁੱਕ ਕੇ ਜਾਊਂਗਾ ਤੇ ਮੈਨੂੰ ਜਾਣ ਸਾਰ ਕੰਮ ਮਿਲੇ, ਵੀ ਮੈਂ ਕਮਾਈ ਕਰਕੇ ਆਪਣੇ ਪਿਓ ਨੂੰ ਭੇਜਾਂ ਤੇ ਮੇਰਾ ਕਰਜ਼ਾ ਲਹਿ ਜੇ 1 ਸਾਲ ਦੇ ਅੰਦਰ ਅੰਦਰ। ਤਾਂ ਏਜੰਟ ਉਹਨੂੰ ਆਪਣੀਆਂ ਗੱਲਾਂ 'ਚ ਫਸਾ ਲੈਂਦਾ ਤੇ ਉਹਨੂੰ ਕਹਿੰਦਾ ਕਿ ਕਿਉਂ ਨਾ ਤੈਨੂੰ ਅਮਰੀਕਾ ਵਾਲੇ ਜਹਾਜ਼ ਚੜ੍ਹਾ ਦਈਏ। ਉਹ ਕਹਿੰਦਾ ਵੀ ਅਮਰੀਕਾ ਜਾਣਾ ਤਾਂ ਬਹੁਤ ਔਖਾ, ਵੀ ਅਮਰੀਕਾ ਤੁਸੀਂ ਮੈਨੂੰ ਕਿਵੇਂ ਚੜ੍ਹਾ ਦੋਗੇ? ਤਾਂ ਏਜੰਟ ਉਹਨੂੰ ਕਹਿੰਦਾ ਵੀ ਤੂੰ ਐਂ ਕਰੀਂ, 17 ਲੱਖ ਰੁਪਈਆ ਪਹਿਲਾਂ ਭਰਨਾ ਤੇ 10 ਲੱਖ ਰੁਪਈਆ ਅਮਰੀਕਾ ਜਾਣ ਤੋਂ ਬਾਅਦ ਭਰਨਾ। ਉਹ ਕਹਿੰਦੇ ਅਸੀਂ ਤੈਨੂੰ ਇੱਥੋਂ ਸਿੱਧਾ ਚੜ੍ਹਾਵਾਂਗੇ ਤੇ ਜਹਾਜ਼ ਤੈਨੂੰ ਅਮਰੀਕਾ ਜਾ ਕੇ ਉਤਾਰੂਗਾ। ਉਹ ਕਹਿੰਦਾ ਵੀ ਮੈਂ ਤਾਂ ਇਹ ਗੱਲ ਸੁਣੀ ਨਹੀਂ ਵੀ 17 ਲੱਖ ਤੇ 10 ਲੱਖ, 27 ਲੱਖ ਦੇ ਵਿੱਚ ਕੋਈ ਏਜੰਟ ਆ ਜਿਹੜਾ ਅਮਰੀਕਾ ਭੇਜ ਦੇਵੇ, ਉਹ ਵੀ ਵਰਕ ਪਰਮਿਟ ਤੇ। ਪਰ ਏਜੰਟ ਉਹਨੂੰ ਕਹਿੰਦਾ ਵੀ ਅਸੀਂ ਬਹੁਤ ਮੁੰਡੇ ਭੇਜੇ ਆ। ਉਹਨੇ ਬਹੁਤ ਬੱਚਿਆਂ ਦੇ ਪਾਸਪੋਰਟ ਦੀਆਂ ਫੋਟੋ ਕਾਪੀਆਂ ਦਿਖਾਈਆਂ ਵੀ ਆਹ ਇੰਨੇ ਵੀਜ਼ੇ ਲਗਵਾਏ ਆ, ਇੰਨੇ ਲਗਵਾਏ ਆ। ਤੇ ਪ੍ਰਦੀਪ ਏਜੰਟ ਦੀਆਂ ਗੱਲਾਂ 'ਚ ਆ ਜਾਂਦਾ ਤੇ ਉਹ ਕਹਿੰਦਾ ਵੀ ਚੱਲ ਠੀਕ ਹੈ ਫਿਰ, ਵੀ ਕਦੋਂ ਫਾਈਲ ਲਾਉਣੀ ਆ? ਉਹ ਕਹਿੰਦਾ ਵੀ ਅਗਲੇ ਹਫ਼ਤੇ ਲਾ ਦੇ। ਤਾਂ ਉਹ ਡਾਕੂਮੈਂਟ ਆ ਜਿਹੜੇ ਲਿਖ ਕੇ ਦੇ ਦਿੰਦਾ ਵੀ ਆਹ ਡਾਕੂਮੈਂਟ ਚਾਹੀਦੇ ਆ। ਤੇ ਪ੍ਰਦੀਪ ਸ਼ਾਮ ਨੂੰ ਖੁਸ਼ੀ-ਖੁਸ਼ੀ ਘਰ ਆਉਂਦਾ ਤੇ ਆ ਕੇ ਆਪਣੇ ਬੇਬੇ ਬਾਪੂ ਨੂੰ ਕਹਿੰਦਾ ਵੀ ਮੇਰੀ ਜਾਣ ਦੀ ਤਿਆਰੀ ਕਰੋ, ਬਸ ਹੁਣ ਤਾਂ ਮੇਰਾ ਵੀਜ਼ਾ ਆਇਆ ਲੈ। ਪਰ ਉਹਦੇ ਮਾਂ-ਬਾਪ ਹੈਰਾਨ ਹੁੰਦੇ ਆ ਵੀ ਇੰਨੀ ਜਲਦੀ ਪਾਸਪੋਰਟ ਬਣਵਾ ਕੇ ਤੇ ਇੰਨੀ ਜਲਦੀ ਕਿਹੜਾ ਵੀਜ਼ਾ ਆਜੂ? ਉਹ ਕਹਿੰਦੇ ਪੁੱਤ, ਠੱਗੀਆਂ ਬਹੁਤ ਹੋ ਰਹੀਆਂ ਨੇ, ਵੀ ਤੂੰ ਕਾਹਲ ਨਾ ਕਰ, ਜੇ ਤੂੰ ਜਾਣਾ ਹੀ ਆ ਕੋਈ ਗੱਲ ਨਹੀਂ, ਤੂੰ ਜਾ ਵੜੀਂ, ਅਸੀਂ ਤੈਨੂੰ ਰੋਕਦੇ ਨਹੀਂ ਹੈਗੇ, ਵੀ ਨਾ ਤਾਂ ਇੰਨੀ ਕਾਹਲੀ 'ਚ ਆਪਣੇ ਤੋਂ ਕੋਈ ਪੈਸਾ ਬਣਨਾ ਤੇ ਨਾਲੇ ਕਾਹਲੀ ਦੇ ਕੰਮ ਨਾ ਗਲਤੀ ਹੋ ਜਾਂਦੇ ਆ ਕਈ ਵਾਰੀ, ਆਪਾਂ ਏਜੰਟ ਦੀ ਪੁੱਛ ਪੜਤਾਲ ਕਰਾਂਗੇ।
ਤਾਂ ਪ੍ਰਦੀਪ ਕਹਿੰਦਾ ਵੀ ਬਾਪੂ, ਮੈਂ ਪੜ੍ਹਿਆ ਲਿਖਿਆ, ਵੀ ਤੈਨੂੰ ਐਂ ਮੇਰੇ ਤੇ ਯਕੀਨ ਨਹੀਂ? ਵੀ ਮੈਂ ਸਾਰੀ ਇਨਕੁਆਇਰੀ ਕਰਕੇ ਆਇਆ ਤੇ ਮੈਨੂੰ ਅਮਰੀਕਾ ਦਾ ਜਹਾਜ਼ ਚੜ੍ਹਾਉਣਾ ਏਜੰਟ ਨੇ, ਮੈਂ ਸਿੱਧਾ ਜਾ ਕੇ ਅਮਰੀਕਾ ਉਤਰੂੰਗਾ, ਜਾ ਕੇ ਮੈਨੂੰ ਕੰਮ ਮਿਲ ਜੂਗਾ ਤੇ ਕੰਮ ਕਰਕੇ ਮੈਂ ਤੁਹਾਡੇ ਸਾਰੇ ਧੋਣੇ ਧੋ ਦੂੰਗਾ, ਸਾਰੇ ਦੁੱਖ ਨਿਬੇੜ ਦੂੰਗਾ। ਉਹਦੇ ਮਾਂ ਪਿਓ ਨੂੰ ਗੱਲ ਬਾਹਲੀ ਜਚੀ ਨਾ ਤੇ ਚਲੋ ਕਹਿੰਦਾ ਵੀ ਮੈਨੂੰ ਏਜੰਟ ਕੋਲੇ ਲੈ ਕੇ ਜਾਏਂਗਾ? ਤੇ ਪ੍ਰਦੀਪ ਕਹਿੰਦਾ ਠੀਕ ਆ, ਲੈ ਜਾਊਂਗਾ। ਚੱਲ ਅਗਲੇ ਦਿਨ ਉਹਨਾਂ ਨੇ ਏਜੰਟ ਕੋਲ ਜਾਣਾ ਸੀ ਤੇ ਸ਼ਾਮ ਨੂੰ ਪ੍ਰਦੀਪ ਨੇ ਏਜੰਟ ਨੂੰ ਫੋਨ ਕਰਤਾ। ਉਹ ਕਹਿੰਦਾ ਵੀ ਕੱਲ੍ਹ ਨੂੰ ਮੇਰਾ ਬਾਪੂ ਮੇਰੇ ਨਾਲ ਆਊਗਾ, ਤੂੰ ਮੇਰੇ ਬਾਪੂ ਕੋਲ ਕੋਈ ਇਹੋ ਜਿਹੀ ਗੱਲ ਨਹੀਂ ਕਰਨੀ ਜਿਹਦੇ ਨਾਲ ਮੇਰਾ ਬਾਪੂ ਮੈਨੂੰ ਜਾਣ ਤੋਂ ਰੋਕੇ। ਤਾਂ ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਠੀਕ ਆ, ਤੂੰ ਲੈ ਆਈਂ। ਅਗਲੇ ਦਿਨ ਪ੍ਰਦੀਪ ਤੇ ਉਹਦਾ ਬਾਪੂ ਏਜੰਟ ਕੋਲ ਜਾਂਦੇ ਆ ਤੇ ਏਜੰਟ ਤੱਤੀਆਂ ਠੰਡੀਆਂ ਮਾਰ ਕੇ ਪ੍ਰਦੀਪ ਦੇ ਬਾਪੂ ਨੂੰ ਵੀ ਵਿਸ਼ਵਾਸ 'ਚ ਲੈ ਲੈਂਦਾ ਤੇ ਬਸ ਪ੍ਰਦੀਪ ਨੂੰ ਤੇ ਉਹਦੇ ਬਾਪੂ ਨੂੰ ਐਂ ਹੋ ਜਾਂਦਾ ਵੀ ਹੁਣ ਤਾਂ ਅਗਲੇ ਹਫ਼ਤੇ ਸਾਡੀ ਅਮਰੀਕਾ ਦੀ ਜਿਹੜੀ ਟਿਕਟ ਆ ਪੱਕੀ ਆ। ਚਲੋ ਭਾਈ, ਇੱਕ ਹਫ਼ਤੇ ਬਾਅਦ ਏਜੰਟ ਦਾ ਫੋਨ ਆਉਂਦਾ ਤੇ ਪ੍ਰਦੀਪ ਨੂੰ ਕਹਿੰਦਾ ਕਿ ਤਿਆਰੀ ਕਰ ਲਾ, ਬਹੁਤੇ ਕੱਪੜੇ ਕੁੱਪੜੇ ਚੱਕਣ ਦੀ ਲੋੜ ਨਹੀਂ, ਬਸ ਇੱਕ ਬੈਗ ਭਰ ਲਾ, ਕਿਉਂਕਿ ਉੱਥੇ ਜਾ ਕੇ ਜਦੋਂ ਤੂੰ ਜਾਏਂਗਾ, ਕਮਾਈ ਕਰੇਂਗਾ, ਆਪੇ ਉੱਥੇ ਕੱਪੜੇ ਖਰੀਦ ਲਈਂ, ਵੀ ਇੱਕ ਵਾਰ ਤਾਂ ਜਾ ਕੇ ਮਸ਼ੀਨ ਮਸ਼ੀਨ ਹੀ ਬਣਨਾ ਪਊ ਤੈਨੂੰ, ਕੰਮ ਹੀ ਕਰਨਾ। ਤਾਂ ਪ੍ਰਦੀਪ ਆ ਜਿਹੜਾ ਉਹ ਇੱਕ ਹਫ਼ਤੇ ਦੇ ਵਿੱਚ ਇੱਕ ਪੈਸਿਆਂ ਦਾ ਪ੍ਰਬੰਧ ਕਰਨ ਦੀ ਗੱਲ ਕਰਦਾ ਤੇ ਆਪਣੇ ਬਾਪੂ ਨੂੰ ਕਹਿੰਦਾ ਵੀ ਬਾਪੂ, ਵੀ ਏਜੰਟ ਨੇ ਮੈਨੂੰ ਕਹਿਤਾ ਵੀ ਤਿਆਰੀ ਕਰ ਲੈ, ਵੀ ਆਪਣਾ ਕੰਮ ਬਣ ਗਿਆ, ਤੇ ਪੈਸਿਆਂ ਦਾ ਪ੍ਰਬੰਧ ਕਿਵੇਂ ਕਰੀਏ? ਤਾਂ ਉਹਦਾ ਬਾਪੂ ਕਹਿੰਦਾ ਵੀ ਪੁੱਤ, ਤੈਨੂੰ ਪੈਸੇ ਦੱਸ ਕਿੰਨੇ ਚਾਹੀਦੇ ਆ, ਭਾਵੇਂ ਮੈਂ ਆਪਣੀ ਜਾਨ ਵੇਚ ਕੇ ਦੇਵਾਂ। ਤਾਂ ਉਹ ਕਹਿੰਦਾ ਵੀ ਮੈਨੂੰ 17 ਲੱਖ ਪਹਿਲਾਂ ਤੇ 3 ਕੁ ਲੱਖ ਰੁਪਇਆ ਊਂ ਵੀ ਚਾਹੀਦਾ ਹਨਾ, ਖਰੀਦਦਾਰੀ ਕਰਨੀ ਆ, ਟਿਕਟ ਤੇ ਵੀ ਲੱਗਣਗੇ, ਤੇ 10 ਲੱਖ ਉੱਥੇ ਵੀ, 30 ਲੱਖ ਚਾਹੀਦਾ। ਤਾਂ ਉਹਦਾ ਪਿਓ ਸੋਚੀਂ ਪੈ ਜਾਂਦਾ ਵੀ 2 ਕਿੱਲੇ ਤਾਂ ਪਹਿਲਾਂ ਗਹਿਣੇ ਪਏ ਆ ਤੇ 2 ਕਿੱਲੇ ਹੁਣ ਗਹਿਣੇ ਕਰਕੇ 30 ਲੱਖ ਰੁਪਈਆ ਮਸਾਂ ਬਣੂ। ਪਰ ਉਹ ਆਪਣੀ ਪੁੱਤ ਦੀ ਖੁਸ਼ੀ ਦਾ ਮਾਰਾ ਬੋਲਦਾ ਨਹੀਂ ਤੇ ਉਹ ਕਹਿੰਦਾ ਕੋਈ ਨਾ ਪੁੱਤ, ਪੈਸਿਆਂ ਦਾ ਪ੍ਰਬੰਧ ਹੋ ਜੂ। ਤੇ ਉਹਦਾ ਪਿਓ ਪਿੰਡ ਦੇ ਵਿੱਚ ਲੋਕਾਂ ਦੀਆਂ ਮਿੰਨਤਾਂ ਕਰਦਾ ਵੀ ਮੇਰੀ ਜ਼ਮੀਨ ਗਹਿਣੇ ਲੈ ਲਓ। ਤੇ ਉਹ ਪਿੰਡ ਦੇ ਸਰਪੰਚ ਕੋਲ ਜਾਂਦਾ, ਸਰਪੰਚ ਨੂੰ ਕਹਿੰਦਾ ਵੀ ਮੈਂ ਆਪਣੀ ਜ਼ਮੀਨ ਗਹਿਣੇ ਦੇਣੀ ਆ। ਸਰਪੰਚ ਅੱਗੋਂ ਉਹਨੂੰ ਸਮਝਾਉਂਦਾ ਵੀ ਬਖਤਾਵਰ ਸਿਆਂ, ਇਹ ਗਲਤੀ ਨਾ ਕਰ, ਵੀ 2 ਕਿੱਲੇ ਤਾਂ ਤੂੰ ਪਹਿਲਾਂ ਹੀ ਗਹਿਣੇ ਕਰੀ ਬੈਠਾ, ਧੀਆਂ ਦੇ ਤੇਰੀਆਂ ਦੇ ਖਰਚੇ ਆ, ਧੀਆਂ ਦੇ ਵਿਆਹ ਕਰਨੇ ਆ, ਮੁੰਡਾ ਤੇਰਾ ਨੌਜਵਾਨ ਬੇਰੁਜ਼ਗਾਰ ਫਿਰਦਾ, ਵੀ ਕੱਲ੍ਹ ਨੂੰ ਉਹਦਾ ਨਹੀਂ ਵਿਆਹ ਹੋਣਾ, ਰਿਸ਼ਤਾ ਹੋਣਾ, ਵੀ ਤੂੰ ਗਹਿਣੇ ਕਿਉਂ ਕਰ ਰਿਹਾ, ਐਡੀ ਤੈਨੂੰ ਕੀ ਲੋੜ ਆ? ਤਾਂ ਬਖਤਾਵਰ ਆ ਜਿਹੜਾ ਉਹ ਸਰਪੰਚ ਨੂੰ ਸੱਚੀ ਗੱਲ ਨਹੀਂ ਦੱਸਦਾ ਵੀ ਮੇਰੇ ਮੁੰਡੇ ਨੇ ਬਾਹਰ ਜਾਣਾ। ਉਹਨੂੰ ਐਂ ਸੀ ਵੀ ਕੋਈ ਭਾਨੀ ਨਾ ਮਾਰ ਦੇ, ਕਿਉਂਕਿ ਪ੍ਰਦੀਪ ਨੇ ਵੀ ਇਹ ਗੱਲ ਕਹੀ ਸੀ ਵੀ ਕਿਸੇ ਨੂੰ ਨਹੀਂ ਦੱਸਣਾ। ਤਾਂ ਉਹ ਕਹਿੰਦਾ ਵੀ ਮੈਂ ਆਪਣੀਆਂ ਧੀਆਂ ਦੇ ਵਿਆਹ ਕਰਨੇ ਆ, ਮੈਂ ਰਿਸ਼ਤੇ ਪੱਕੇ ਕੀਤੇ ਆ, ਇਸੇ ਲਈ ਮੈਨੂੰ ਪੈਸਿਆਂ ਦੀ ਲੋੜ ਆ। ਚਲੋ ਸਰਪੰਚ ਆ ਜਿਹੜਾ ਉਹ ਕਹਿੰਦਾ ਵੀ ਦੇ ਦੂੰਗਾ, ਕਿੰਨੇ ਪੈਸੇ? ਅਖੇ 30 ਲੱਖ। ਜਦੋਂ 30 ਲੱਖ ਸੁਣਦਾ ਤੇ ਸਰਪੰਚ ਵੀ ਹੈਰਾਨ ਰਹਿ ਜਾਂਦਾ ਵੀ ਤੂੰ ਆਪਦੀਆਂ ਕੁੜੀਆਂ ਦੇ ਵਿਆਹ ਤੇ 30 ਲੱਖ ਲਾ ਰਿਹਾ। ਕਹਿੰਦਾ ਵੀ ਨਹੀਂ, ਕੁੜੀਆਂ ਦੇ ਵਿਆਹ ਤੇ ਤਾਂ ਨਹੀਂ ਲਾ ਰਿਹਾ, ਵੀ 10-12 ਲੱਖ ਤਾਂ ਲੱਗ ਜੂਗਾ, ਪਰ ਪਹਿਲਾਂ ਵੀ ਮੈਂ ਕਰਜ਼ਈ ਆਂਗਾ, ਵੀ ਮੈਨੂੰ ਇੰਨੇ ਪੈਸੇ ਚਾਹੀਦੇ ਆ। ਚੱਲ ਸਰਪੰਚ ਆ ਜਿਹੜਾ ਉਹ ਕਹਿੰਦਾ ਵੀ ਗਹਿਣੇ ਤੇ ਤਾਂ ਨਹੀਂ 30 ਲੱਖ ਮਿਲਦਾ, ਵੀ ਜਾਂ ਤਾਂ ਫਿਰ ਤੂੰ ਐਂ ਕਰ, 2 ਕਿੱਲੇ ਤੂੰ ਪਹਿਲਾਂ ਗਹਿਣੇ ਕਰੀ ਬੈਠਾ, ਤੂੰ ਇੱਕ ਕਿੱਲਾ ਬੈਅ ਕਰ ਦੇ, ਨਾਲੇ ਤਾਂ ਆਪਦੀ ਉਹ ਗਹਿਣੇ ਪਈ ਛੁਡਾ ਲਈ ਤੇ ਨਾਲੇ ਤੂੰ ਆਪਦਾ ਜਿਹੜਾ ਹੁਣ 30 ਲੱਖ ਵਰਤ ਲਈਂ। ਤੇ ਬਖਤਾਵਰ ਕਹਿੰਦਾ ਵੀ 2 ਕਿੱਲੇ ਕਿਹੜਾ ਮੇਰੇ, 1 ਕਿੱਲਾ ਕਿਹੜਾ ਮੇਰਾ 50 ਲੱਖ ਦਾ ਵਿਕਣਾ, ਵੀ ਐਂ ਤਾਂ ਫਿਰ ਮੈਨੂੰ 50 ਲੱਖ ਚਾਹੀਦਾ। ਉਹ ਕਹਿੰਦਾ ਫਿਰ ਚੱਲ ਐਂ ਕਰ, ਤੂੰ 2 ਕਿੱਲੇ ਗਹਿਣੇ ਪਏ ਆ ਜਿਹੜੇ, ਉਹਨਾਂ ਨੂੰ ਬੈਅ ਕਰ ਦੇ, ਵੀ ਇਹ 2 ਕਿੱਲੇ ਤਾਂ ਤੇਰੇ ਕੋਲੇ ਬਚਣਗੇ, ਤੂੰ ਆਪਦੀ ਕਮਾਈ ਖਾਈ ਚੱਲੀਂ। ਚੱਲ ਉਹ ਨਾ 2 ਕਿੱਲੇ 55 ਲੱਖ ਦੇ ਵਿੱਚ ਬੈਅ ਕਰ ਦਿੰਦਾ, ਗਹਿਣੇ ਦੇ ਪੈਸੇ ਭਰ ਦਿੰਦਾ ਜਿਹੜੇ ਹੁੰਦੇ ਆ ਜਾਂ ਕੁਛ ਦੇਣਾ ਲੈਣਾ ਹੁੰਦਾ। ਚਲੋ ਉਹਨੂੰ ਵੀ ਐਂ ਹੁੰਦਾ ਵੀ 2 ਕਿੱਲੇ ਰਹਿ ਗਏ, ਵੀ ਹੁਣ ਜਾਊਗਾ ਮੁੰਡਾ ਕਮਾਊਗਾ ਤੇ ਬਾਕੀ ਇਹ ਜਿਹੜੇ ਜ਼ਮੀਨ ਹੋਰ ਲੈ ਲਾਂਗੇ, ਕੁੜੀਆਂ ਦੇ ਵਿਆਹ ਚੰਗੇ ਕਰ ਦਾਂਗੇ। ਕਿਉਂਕਿ ਸਭ ਨੂੰ ਇਹ ਪਤਾ ਵੀ ਅਮਰੀਕਾ ਦੇ ਵਿੱਚ ਬਹੁਤ ਪੈਸਾ ਬਣਦਾ, ਅਮਰੀਕਾ ਦੀ ਜਿਹੜੀ ਕਰੰਸੀ ਇੱਧਰ ਆ ਕੇ ਦੁੱਗਣੀ ਤਿੱਗਣੀ ਹੋ ਜਾਂਦੀ ਆ, ਤੇ ਚਲੋ ਵੀ ਦਿਨ ਬਦਲ ਜਾਣਗੇ। ਚਲੋ ਭਾਈ ਬਖਤਾਵਰ ਜ਼ਮੀਨ ਦਾ ਸੌਦਾ ਕਰਕੇ ਦੁਖੀ ਵੀ ਹੁੰਦਾ ਤੇ ਖੁਸ਼ ਵੀ ਹੁੰਦਾ। ਉਹ ਆਪਣੇ ਪੁੱਤ ਨੂੰ ਆ ਕੇ ਕਹਿੰਦਾ ਵੀ ਪੁੱਤ, ਤੇਰੇ ਲਈ ਪੈਸਿਆਂ ਦਾ ਪ੍ਰਬੰਧ ਕਰਤਾ। ਤੇ ਪ੍ਰਦੀਪ ਆ ਜਿਹੜਾ ਏਜੰਟ ਨੂੰ ਫੋਨ ਲਾਉਂਦਾ ਤੇ ਕਹਿੰਦਾ ਵੀ ਟਿਕਟ ਲੈ ਦਿਓ। ਤਾਂ ਚਲੋ ਏਜੰਟ ਆ ਜਿਹੜਾ ਉਹ ਉਹਨੂੰ ਕਹਿ ਦਿੰਦਾ ਵੀ ਤੂੰ ਕੱਲ੍ਹ ਨੂੰ ਮੈਨੂੰ ਮਿਲੀਂ, ਕੱਲ੍ਹ ਨੂੰ ਮੈਂ ਤੈਨੂੰ ਟਿਕਟ ਦੇ ਦੂੰ। ਚਲੋ ਭਾਈ ਏਜੰਟ ਆ ਜਿਹੜਾ ਉਹ ਇੱਕ ਟਿਕਟ ਦੇ ਦਿੰਦਾ, ਪਾਸਪੋਰਟ ਦੇ ਦਿੰਦਾ ਤੇ ਉਹਨੂੰ ਕਹਿੰਦਾ ਵੀ ਇੱਥੋਂ ਤੂੰ ਦਿੱਲੀ ਜਾਣਾ, ਦਿੱਲੀਓਂ ਤੂੰ ਇੱਕ ਵਾਰੀ ਮੈਕਸੀਕੋ ਦਾ ਜਹਾਜ਼ ਚੜ੍ਹੇਗਾ, ਮੈਕਸੀਕੋ ਏਅਰਪੋਰਟ ਤੋਂ ਸਾਡਾ ਬੰਦਾ ਤੈਨੂੰ ਅਮਰੀਕਾ ਦਾ ਜਹਾਜ਼ ਚੜ੍ਹਾਊ। ਤਾਂ ਉਹ ਕਹਿੰਦਾ ਵੀ ਗੱਲ ਤਾਂ ਆਪਣੀ ਅਮਰੀਕਾ ਤੱਕ ਦੀ ਹੋਈ ਸੀ, ਵੀ ਹੁਣ ਮੈਕਸੀਕੋ। ਉਹ ਕਹਿੰਦਾ ਮੈਕਸੀਕੋ ਤਾਂ ਸਟੇ ਆ, ਵੀ ਜਿਹੜੇ ਹਿਸਾਬ ਨਾਲ ਤੇਰੇ ਪੈਸੇ ਸੀ, ਟਿਕਟ ਤੈਨੂੰ ਸਸਤੀ ਲਈ ਆ ਨਾ, ਸਟੇ ਹੁੰਦੀ ਆ ਇੱਕ ਵਾਰ। ਤੇ ਚਲੋ ਭਾਈ ਉਹ ਕਹਿੰਦਾ ਵੀ ਠੀਕ ਹੈ। ਅਗਲੇ ਦਿਨ ਦਿੱਲੀਓਂ ਪ੍ਰਦੀਪ ਨੂੰ ਜਹਾਜ਼ ਤੇ ਬਿਠਾ ਦਿੱਤਾ ਜਾਂਦਾ ਤੇ ਉਹਦਾ ਪਿਓ ਵੀ ਇਸ ਗੱਲੋਂ ਬੇਚਿੰਤ ਹੋ ਜਾਂਦਾ ਵੀ ਚੱਲ ਹੁਣ ਤਾਂ ਮੇਰਾ ਮੁੰਡਾ ਅਮਰੀਕਾ ਪਹੁੰਚ ਕੇ ਫੋਨ ਕਰੂਗਾ। ਬਖਤਾਵਰ ਸਿੰਘ ਘਰੇ ਆ ਜਾਂਦਾ ਆਪਣੇ ਪੁੱਤ ਨੂੰ ਤੋਰ ਕੇ ਤੇ ਉਧਰੋਂ ਪ੍ਰਦੀਪ ਆ ਜਿਹੜਾ ਜਹਾਜ਼ ਦੇ ਵਿੱਚ ਬੈਠਾ ਸੁਪਨੇ ਲੈਣ ਲੱਗ ਜਾਂਦਾ ਅਮਰੀਕਾ ਦੇ। ਤੇ 3-4 ਘੰਟਿਆਂ ਦੇ ਵਿੱਚ ਜਹਾਜ਼ ਆ ਜਿਹੜਾ ਜਾ ਕੇ ਰੁਕਦਾ। ਜਹਾਜ਼ ਤੋਂ ਜਦੋਂ ਉਤਰਦਾ ਉਹ ਏਅਰਪੋਰਟ ਤੇ ਜਾ ਕੇ ਉਹ ਵੇਖਦਾ, ਉਹਨੂੰ ਕੋਈ ਖਾਸ ਰੌਣਕ ਜਿਹੀ ਨਹੀਂ ਲੱਗਦੀ, ਘੱਟ ਹੀ ਉੱਥੇ ਯਾਤਰੀ ਹੁੰਦੇ ਨੇ। ਚਲੋ ਉਹ ਵੇਟ ਕਰਦਾ, ਵੇਖਦਾ ਹਨਾ ਵੀ ਮੈਨੂੰ ਕੋਈ ਲੈਣ ਆਊਗਾ ਤੇ ਅਮਰੀਕਾ ਦੇ ਜਹਾਜ਼ 'ਚ ਬਿਠਾਊਗਾ, ਪਰ ਉੱਥੇ ਕਿਹਨੇ ਆਉਣਾ ਸੀ। ਚਲੋ ਉਹ ਘੰਟਾ 2 ਘੰਟੇ ਤਾਂ ਵੇਟ ਕਰਦਾ ਤੇ ਮੁੜ ਕੇ ਨਾ ਉੱਥੋਂ ਕੋਈ ਏਅਰਪੋਰਟ ਦੇ ਜਿਹੜੇ ਕਰਮਚਾਰੀ ਹੁੰਦੇ ਆ, ਉਹ ਇਹਦੇ ਕੋਲ ਆਉਂਦੇ ਆ ਤੇ ਉਹ ਇਹਨੂੰ ਪੁੱਛਦੇ ਆ ਵੀ ਤੂੰ ਕਿਵੇਂ ਬੈਠਾ। ਹੁਣ ਇਹ ਪੰਜਾਬੀ ਸੀ, ਉਹ ਆਪਦੀ ਭਾਸ਼ਾ ਬੋਲਦੇ ਸੀ, ਉਹਨੂੰ ਤਾਂ ਇਹ ਵੀ ਨਹੀਂ ਪਤਾ ਸੀ ਵੀ ਮੈਂ ਕਿੱਥੇ ਆ, ਵੀ ਕਿਹੜੇ ਦੇਸ਼ 'ਚ ਆ। ਚਲੋ ਭਾਈ ਉਹ ਕਹਿੰਦਾ ਵੀ ਮੈਨੂੰ ਸਮਝ ਨਹੀਂ ਆਉਂਦੀ ਹਨਾ, ਜਿਵੇਂ ਵੀ ਤਰੀਕੇ ਨਾਲ ਇਸ਼ਾਰਿਆਂ ਨਾਲ ਉਹਨਾਂ ਨੂੰ ਸਮਝਾਉਂਦਾ। ਤਾਂ ਫਿਰ ਉਹ ਜਿਹੜੇ ਬਦਲਵੀਂ ਭਾਸ਼ਾ ਨਾਲ ਗੱਲ ਕਰਨ ਵਾਲੇ ਹੁੰਦੇ ਆ ਦੁਭਾਸ਼ੀਏ, ਉਹਨਾਂ ਨੂੰ ਬੁਲਾਉਂਦੇ ਆ ਤੇ ਫਿਰ ਉਹਦੇ ਰਾਹੀਂ ਪੁੱਛਦੇ ਆ। ਤਾਂ ਇਹ ਦੱਸਦਾ ਪ੍ਰਦੀਪ ਵੀ ਮੈਨੂੰ ਏਜੰਟ ਨੇ ਬਿਠਾਇਆ ਸੀ ਅਮਰੀਕਾ ਭੇਜਣ ਲਈ, ਵੀ ਮੈਂ ਅਮਰੀਕਾ ਗਾ। ਤਾਂ ਫਿਰ ਜਿਹੜਾ ਦੁਭਾਸ਼ੀਆ ਹੁੰਦਾ ਉਹ ਆਪਦੀ ਭਾਸ਼ਾ ਰਾਹੀਂ ਗੱਲ ਕਰਕੇ ਪ੍ਰਦੀਪ ਨੂੰ ਦੱਸਦਾ ਪੰਜਾਬੀ ਦੇ ਵਿੱਚ ਵੀ ਤੇਰੇ ਨਾਲ ਤਾਂ ਠੱਗੀ ਹੋਈ ਆ, ਤੂੰ ਕੋਈ ਅਮਰੀਕਾ ਨਹੀਂ ਹੈਗਾ, ਵੀ ਤੂੰ ਤਾਂ ਮੈਕਸੀਕੋ ਆ, ਮੈਕਸੀਕੋ ਤੋਂ ਇੱਥੋਂ ਕੋਈ ਅਮਰੀਕਾ ਦਾ ਜਹਾਜ਼ ਨਹੀਂ ਜਾਂਦਾ, ਵੀ ਤੈਨੂੰ ਤਾਂ ਏਜੰਟ ਨੇ ਠੱਗੀ ਮਾਰ ਕੇ ਇੱਥੇ ਭੇਜਤਾ, ਵੀ ਇੱਥੋਂ ਜਾਂ ਤਾਂ ਤੂੰ ਵਾਪਸ ਮੁੜ ਜਾ ਤੇ ਜਾਂ ਫਿਰ ਤੂੰ ਜਿਵੇਂ ਇੱਥੋਂ ਜੰਗਲਾਂ ਰਾਹੀਂ ਜਾਂਦੇ ਆ ਬਹੁਤ ਮੁੰਡੇ, ਉੱਥੋਂ ਦੀ ਤੂੰ ਚਲਾ ਜਾ।
ਤੇ ਉਹ ਸੋਚਦਾ ਵੀ ਜੰਗਲਾਂ ਰਾਹੀਂ ਮੈਨੂੰ ਕੀ ਰਸਤਾ ਪਤਾ ਗਾ, ਵੀ ਨਾਲੇ ਮੈਂ ਵਾਪਸ ਕਿਵੇਂ ਮੁੜ ਜਾਂ, ਪੈਸੇ ਤਾਂ ਮੈਂ ਸਾਰੇ ਲਾਤੇ। ਚੱਲ ਵੀ ਉਹ ਫਿਕਰ 'ਚ ਹੋ ਜਾਂਦਾ। ਤੇ ਇੰਨੇ ਨੂੰ ਨਾ ਦੋ ਚਾਰ ਮੁੰਡੇ ਉਹਨੂੰ ਹੋਰ ਦਿਸ ਜਾਂਦੇ ਆ। ਉਹ ਮੁੰਡੇ ਆ ਜਿਹੜੇ ਉਹ ਕਿਸੇ ਦੀ ਵੇਟ 'ਚ ਖੜੇ ਹੁੰਦੇ ਆ ਤੇ ਉਹ ਉਹਨਾਂ ਦੇ ਵਿੱਚੋਂ ਦੋ ਮੁੰਡੇ ਪੰਜਾਬੀ ਹੁੰਦੇ ਆ। ਪ੍ਰਦੀਪ ਉਹਨਾਂ ਕੋਲ ਜਾਂਦਾ ਤੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਕਿੱਥੇ ਜਾਣਾ? ਉਹ ਕਹਿੰਦੇ ਵੀ ਅਸੀਂ ਜਾਣਾ ਤਾਂ ਅਮਰੀਕਾ ਸੀ, ਪਰ ਸਾਨੂੰ ਤਾਂ ਇੱਥੇ ਮੈਕਸੀਕੋ ਉਤਾਰਿਆ ਗਿਆ ਵੀ ਇੱਥੋਂ ਜਹਾਜ਼ ਜਾਊ, ਪਰ ਹੁਣ ਸਾਨੂੰ ਪਤਾ ਲੱਗਿਆ ਵੀ ਇੱਥੋਂ ਜਹਾਜ਼ ਨਹੀਂ ਜਾਂਦਾ, ਵੀ ਇੱਥੋਂ ਤਾਂ ਕੋਈ ਗੱਡੀ ਜਾਂਦੀ ਆ, ਗੱਡੀ ਰਾਹੀਂ ਲੈ ਕੇ ਜਾਣਗੇ ਸਾਨੂੰ। ਉਹ ਕਹਿੰਦਾ ਵੀ ਮੇਰੇ ਏਜੰਟ ਨੇ ਵੀ ਮੈਨੂੰ ਕਿਹਾ ਤਾਂ ਐਂ ਸੀ, ਵੀ ਹੁਣ ਮੈਨੂੰ ਤਾਂ ਇੱਥੋਂ ਦੇ ਕਰਮਚਾਰੀ ਕਹਿੰਦੇ ਆ ਵੀ ਤੂੰ ਜੰਗਲਾਂ ਰਾਹੀਂ ਚਲਾ ਜਾ, ਵੀ ਮੈਨੂੰ ਜੰਗਲਾਂ ਰਾਹੀਂ ਜਾਣ ਦਾ ਕੀ ਪਤਾ, ਵੀ ਤੂੰ ਤੁਹਾਡੇ ਵਾਲੀ ਗੱਡੀ 'ਤੇ ਮੈਂ ਵਗ ਜੂੰ। ਉਹ ਕਹਿੰਦੇ ਵੀ ਤੂੰ ਕਿਹੜਾ ਪੈਸੇ ਦਿੱਤੇ ਆ? ਉਹ ਕਹਿੰਦਾ ਵੀ ਪੈਸੇ ਚੱਲ ਮੈਂ ਦੇ ਦੂੰ, ਜਾ ਕੇ ਦੇ ਦੂੰ। ਉਹ ਕਹਿੰਦੇ ਵੀ ਚੱਲ ਐਂ ਕਰ ਵੀ ਤੂੰ ਸਾਡੇ ਨਾਲ ਹੀ ਚੱਲੀ। ਚੱਲ ਭਾਈ ਉੱਥੇ ਜਦੋਂ ਗੱਡੀ ਆਉਂਦੀ ਆ, ਡੌਂਕਰ ਆਉਂਦੇ ਆ, ਡੌਂਕੀ ਲਵਾਉਣ ਵਾਲੇ ਹੁੰਦੇ ਨੇ ਉਹ, ਤੇ ਉਹਨਾਂ ਨੂੰ ਕੋਈ ਕਿਸੇ ਦੀ ਭਾਸ਼ਾ ਨਹੀਂ ਸਮਝ ਆਉਂਦੀ, ਬਸ ਉਹ ਇਸ਼ਾਰਾ ਕਰਦੇ ਆ ਤੇ ਇਹ ਚਾਰੇ ਪੰਜੇ ਮੁੰਡੇ ਆ ਜਿਹੜੇ ਗੱਡੀ 'ਚ ਬਹਿ ਜਾਂਦੇ ਆ। ਹੁਣ ਗੱਡੀ 'ਚ ਬੈਠੇ ਵਿੱਚ ਹੀ ਉਹਨੂੰ ਬਿਠਾ ਲੈਂਦੇ ਆ ਪ੍ਰਦੀਪ ਨੂੰ। ਚੱਲ ਡੌਂਕਰਾਂ ਨੇ ਕਿਹੜਾ ਇੰਨੀ ਕੋਈ ਧਿਆਨ ਨਾ ਦਿੱਤਾ, ਗਿਣਤੀ ਨਹੀਂ ਕੀਤੀ ਵੀ ਕਿੰਨੇ ਮੁੰਡੇ ਕਿਹਾ ਸੀ ਜਾਂ ਕਿੰਨੇ ਚੜ੍ਹ ਗਏ। ਪ੍ਰਦੀਪ ਵੀ ਉਹਨਾਂ ਦੇ ਨਾਲ ਹੀ ਚੜ੍ਹ ਜਾਂਦਾ। ਚਲੋ ਉਹ ਗੱਡੀ ਲੈ ਜਾਂਦੇ ਆ, ਜੰਗਲਾਂ ਪਹਾੜਾਂ ਜਿਹਾਂ ਵਿੱਚ ਦੀ ਹੁੰਦੇ ਹੋਏ ਹੁੰਦੇ ਹੋਏ ਗੱਡੀ 4-5 ਘੰਟੇ ਦੇ ਸਫ਼ਰ ਤੋਂ ਬਾਅਦ ਇੱਕ ਨਾ ਉੱਥੇ ਜੰਗਲਾਂ ਦੇ ਵਿੱਚ ਇੱਕ ਘਰ ਜਿਹਾ ਬਣਿਆ ਹੁੰਦਾ ਤੇ ਉਹਦੇ ਵਿੱਚ ਲਿਜਾ ਕੇ ਛੱਡ ਦਿੰਦੇ ਆ। ਉੱਥੇ ਜਦੋਂ ਉਹਨਾਂ ਨੂੰ ਦਰਵਾਜ਼ਾ ਖੋਲ੍ਹ ਕੇ ਅੰਦਰ ਘਰ ਦੇ ਵਿੱਚ ਐਂਟਰੀ ਕਰਾਈ ਜਾਂਦੀ ਆ ਤਾਂ ਉੱਥੇ ਹੋਰ ਵੀ ਬਹੁਤ ਮੁੰਡੇ ਹੁੰਦੇ ਆ, ਪੰਜਾਬੀ ਵੀ, ਹੋਰ ਵੱਖ-ਵੱਖ ਦੇਸ਼ਾਂ ਦੇ। ਉਹਨਾਂ ਨੂੰ ਵੇਖ ਕੇ ਇਹ ਵੀ ਹੈਰਾਨ ਰਹਿ ਜਾਂਦੇ ਆ। ਉਹ ਮੁੰਡੇ ਐਂ ਲੱਗਦੇ ਸੀ ਜਿਵੇਂ ਬਹੁਤ ਦਿਨਾਂ ਦੇ ਭੁੱਖੇ ਹੋਣ, ਸਿਹਤ ਕਮਜ਼ੋਰ ਹੋਈ, ਸੁਸਤ ਹੋਏ, ਉੱਥੇ ਡਿੱਗੇ ਪਏ ਸੀ। ਚਲੋ ਇਹ ਜਾ ਕੇ ਹੈਰਾਨ ਹੁੰਦੇ ਆ ਵੀ ਇਹ ਕਿਵੇਂ। ਫਿਰ ਜਦੋਂ ਇਹ ਉਹਨਾਂ ਮੁੰਡਿਆਂ ਨੂੰ ਪੁੱਛਦੇ ਆ ਤਾਂ ਉਹ ਮੁੰਡੇ ਦੱਸਦੇ ਆ ਵੀ ਤੁਸੀਂ ਤਾਂ ਸਾਡੇ ਵਾਂਗੂ ਬਹੁਤ ਭੈੜਾ ਫਸ ਗਏ, ਇਹ ਘਰ ਆ ਜਿਹੜਾ ਇਹ ਮੌਤ ਦਾ ਖੂਹ ਆ, ਇੱਥੋਂ ਕਰਮਾਂ ਵਾਲਾ ਹੀ ਕੋਈ ਜਿਉਂਦਾ ਜਾਂਦਾ ਤੇ ਅਮਰੀਕਾ ਦਾ ਸੁਪਨਾ ਤਾਂ ਤੁਸੀਂ ਭੁੱਲ ਜਾਓ। ਚਲੋ ਉਹਨਾਂ ਦੇ ਵਿੱਚੋਂ ਨਾ ਇੱਕ ਮੁੰਡੇ ਕੋਲ ਫੋਨ ਸੀ। ਪ੍ਰਦੀਪ ਆ ਜਿਹੜਾ ਉਹ ਆਪਣੇ ਪਿਓ ਨੂੰ ਫੋਨ ਲਾਉਂਦਾ। ਇੱਧਰੋਂ ਪਿਓ ਵਿਚਾਰਾ ਉਡੀਕ ਉਡੀਕ ਕੇ, ਫਿਕਰ ਸੀਗਾ ਸਾਰੇ ਟੱਬਰ ਨੂੰ, ਫੋਨ ਲਾਉਂਦਾ ਤੇ ਕਹਿੰਦਾ ਵੀ ਬਾਪੂ, ਏਜੰਟ ਨੇ ਤਾਂ ਠੱਗੀ ਮਾਰ ਲਈ, ਏਜੰਟ ਨੇ ਤਾਂ ਸਾਡੇ ਨਾਲ ਐਂ ਕੀਤੀ ਵੀ ਹੁਣ ਮੈਨੂੰ ਨਹੀਂ ਪਤਾ ਵੀ ਤੇਰਾ ਪੁੱਤ ਜਿਉਂਦਾ ਬਚੂਗਾ ਕਿ ਨਹੀਂ, ਵੀ ਜੇ ਮੈਂ ਜਿਉਂਦਾ ਰਿਹਾ ਤਾਂ ਮੈਂ ਅਮਰੀਕਾ ਜਾ ਕੇ ਰਹੂੰਗਾ, ਵਾਪਸ ਤਾਂ ਮੈਂ ਆਉਂਦਾ ਨਹੀਂ। ਤਾਂ ਉਹਦਾ ਪਿਓ ਕਹਿੰਦਾ ਵੀ ਐਂ ਕਰ ਪੁੱਤ, ਜੇ ਤੇਥੋਂ ਵਾਪਸ ਆਈਦਾ ਆ ਜਾ, ਵੀ ਪੈਸਿਆਂ ਦੀ ਕੋਈ ਪਰਵਾਹ ਨਹੀਂ, ਪੈਸੇ ਜਿਉਂਦੇ ਜੀਆਂ ਨਾਲੋਂ ਚੰਗੇ ਥੋੜ੍ਹੀ ਆ, ਵੀ ਤੂੰ ਆ ਜਾ। ਉਹ ਕਹਿੰਦਾ ਵੀ ਨਹੀਂ, ਜਾਊਂ ਤਾਂ ਅੱਗੇ ਇਹਨਾਂ ਨਾਲ ਹੀ, ਹੋਰ ਬਥੇਰੇ ਮੁੰਡੇ ਨੇ, ਬਾਕੀ ਜੋ ਕੁਛ ਕਿਸਮਤ ਦੇ ਵਿੱਚ ਹੋਇਆ। ਚਲੋ ਇਹ ਕਹਿ ਕੇ ਫੋਨ ਕੱਟ ਦਿੰਦਾ। ਤੇ ਉਸ ਤੋਂ ਬਾਅਦ ਅਗਲੇ ਦਿਨ ਪ੍ਰਦੀਪ ਦਾ ਬਾਪੂ ਆ ਜਿਹੜਾ ਏਜੰਟ ਕੋਲ ਜਾਂਦਾ। ਪਰ ਜਦੋਂ ਉਹ ਜਾਂਦਾ ਏਜੰਟ ਕੋਲ ਤੇ ਏਜੰਟ ਨੂੰ ਕਹਿੰਦਾ ਵੀ ਮੇਰੇ ਪੁੱਤ ਨਾਲ ਤੂੰ ਠੱਗੀ ਮਾਰੀ। ਉਹ ਕਹਿੰਦਾ ਵੀ ਮੈਂ ਤਾਂ ਕੋਈ ਠੱਗੀ ਨਹੀਂ ਮਾਰੀ, ਮੈਂ ਤਾਂ ਆਹ ਦੇਖੋ ਟਿਕਟ ਦੀ ਫੋਟੋ ਕਾਪੀ, ਆਹ ਸੀ ਪਾਸਪੋਰਟ ਦੀ, ਮੈਂ ਤਾਂ ਅਮਰੀਕਾ ਭੇਜਿਆ। ਹੁਣ ਵਿਚਾਰੇ ਬਖਤਾਵਰ ਸਿੰਘ ਨੂੰ, ਅਨਪੜ੍ਹ ਬੰਦੇ ਨੂੰ ਕੀ ਪਤਾ। ਚਲੋ ਉਹ ਇੱਕ ਵਾਰ ਤਾਂ ਮੁੜ ਆਉਂਦਾ ਤੇ ਉਹ ਫੇਰ ਵੇਟ ਕਰਦਾ ਵੀ ਚੱਲ ਮੇਰੇ ਪੁੱਤ ਦਾ ਫੋਨ ਆਊਗਾ। ਤੇ ਉੱਥੋਂ ਅਗਲੇ ਦਿਨ ਘਰ ਦੇ ਵਿੱਚੋਂ ਡੌਂਕਰ ਆ ਜਿਹੜੇ ਉਹਨਾਂ ਨੂੰ ਫਿਰ ਗੱਡੀ ਦੇ ਵਿੱਚ ਬਿਠਾ ਕੇ ਲਿਜਾਂਦੇ ਆ ਤੇ ਅੱਗੇ ਲੈ ਕੇ ਜਾਂਦੇ ਆ।
ਉਹ ਗੱਡੀ ਅੱਗੇ ਫੇਰ ਜਾਂਦੀ ਆ ਤੇ ਗੱਡੀ ਰੋਕ ਕੇ ਰਸਤੇ ਦੇ ਵਿੱਚ ਫਿਰ ਉਹਨਾਂ ਨੂੰ ਕਹਿੰਦੇ ਆ ਵੀ ਪੈਦਲ ਚੱਲੋ। ਜੰਗਲਾਂ ਵਿੱਚ ਦੀ, ਪਹਾੜਾਂ ਵਿੱਚ ਦੀ ਹੁੰਦੇ, ਉੱਥੇ ਇੰਨੇ ਖਤਰਨਾਕ ਜੀਵ ਜਾਨਵਰ ਜਿਹੜੇ ਕਦੇ ਉਹਨਾਂ ਨੂੰ ਤੁਰਨ ਲਈ ਲੈ ਜਾਂਦੇ ਆ ਡੌਂਕਰ, ਕਦੇ ਉਹਨਾਂ ਨੂੰ ਗੱਡੀ 'ਚ ਲੱਦ ਲੈਂਦੇ ਆ, ਜਿਵੇਂ ਤੂੜੀ ਲੱਦੀ ਹੁੰਦੀ ਆ, ਐਸੇ ਤਰ੍ਹਾਂ ਚਲੋ ਲੈ ਕੇ ਜਾਂਦੇ ਆ। ਤੇ 3-4 ਦਿਨਾਂ ਦੇ ਵਿੱਚ ਉਹ ਜਿਹੜੀ ਮੈਕਸੀਕੋ ਵਾਲੀ ਕੰਧ ਆ, ਅਮਰੀਕਾ ਨੂੰ ਜਾਂਦੀ ਆ ਬਾਰਡਰ ਵਾਲੀ, ਉੱਥੇ ਲੈ ਜਾਂਦੇ ਆ। ਤੇ ਉੱਥੇ ਜਿਹੜੇ ਡੌਂਕਰ ਆ ਉਹ ਇਸ਼ਾਰਿਆਂ ਨਾਲ ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਅਮਰੀਕਾ ਦੀ ਜਿਹੜੀ ਉਹ ਕੰਧ ਆ ਉਹ ਟੱਪਣੀ ਆ। ਦੇਖੋ, ਉਹ ਤੁਹਾਡੀ ਕਿਸਮਤ ਆ ਵੀ ਜੇ ਇੱਥੇ ਫੌਜ ਨੇ ਗੋਲੀਆਂ ਚਲਾਤੀਆਂ ਤੁਹਾਡੀ ਮੌਤ ਵੀ ਹੋ ਸਕਦੀ ਆ, ਤੁਸੀਂ ਜਿਉਂਦੇ ਵੀ ਜਾ ਸਕਦੇ ਹੋ। ਪਰ ਜਿਹੜਾ ਉਹ ਗੈਪ ਸੀਗਾ, ਉਹ ਸੀਗਾ ਕਿਲੋਮੀਟਰ ਦਾ ਗੈਪ ਸੀਗਾ। ਭਾਵੇਂ ਉਹ ਕੰਧ ਉੱਚੀ ਕਰਕੇ ਦੀਂਹਦੀ ਸੀ, ਕਿਲੋਮੀਟਰ ਦੇ ਗੈਪ ਦੇ ਵਿੱਚੋਂ ਹੁਣ ਉਹਨਾਂ ਮੁੰਡਿਆਂ ਦੇ ਗਰੁੱਪ ਬਣਾ ਦਿੰਦੇ ਆ ਵੀ ਇੰਨੇ ਮੁੰਡੇ ਸ਼ਾਮ ਨੂੰ ਜਾਣਗੇ, ਇੰਨੇ ਮੁੰਡੇ ਸੁਬਾਹ ਜਾਣਗੇ। ਚਲੋ ਜਦੋਂ ਪਹਿਲਾ ਗਰੁੱਪ ਜਾਂਦਾ, ਪਹਿਲੇ ਗਰੁੱਪ ਦੇ ਵਿੱਚ ਪੰਜ ਮੁੰਡੇ ਜਾਂਦੇ ਆ। ਪੰਜ ਮੁੰਡੇ ਜਾਂਦੇ ਆ ਤਾਂ ਜਦੋਂ ਉਹ ਭੱਜਦੇ ਆ ਤੇ ਉਹਨਾਂ ਨੂੰ ਫੌਜ ਵਾਲਿਆਂ ਨੂੰ ਨਾ ਕਿਤੇ ਖੜਕਾ ਸੁਣਾ, ਮਤਲਬ ਉਹਨਾਂ ਦੇ ਪੈਰਾਂ ਦਾ ਖੜਾਕ ਸੁਣਾਈ ਦਿੰਦਾ ਤੇ ਉਹ ਗੋਲੀਆਂ ਚਲਾ ਦਿੰਦੇ ਆ ਤੇ ਉਹ ਪੰਜੇ ਹੀ ਮੁੰਡੇ ਉੱਥੇ ਉਹਨਾਂ ਦੀ ਮੌਤ ਹੋ ਜਾਂਦੀ ਆ। ਤੇ ਅਗਲੇ ਦਿਨ ਅਗਲਾ ਗਰੁੱਪ ਭੇਜਦੇ ਆ। ਅਗਲੇ ਗਰੁੱਪ ਦੇ ਵਿੱਚ ਫਿਰ ਪੰਜ ਮੁੰਡੇ ਹੁੰਦੇ ਆ ਤੇ ਉਹ ਵੀ ਡਰੇ ਹੋਏ ਹੁੰਦੇ ਆ। ਚਲੋ ਜਦੋਂ ਉਹ ਜਾਂਦੇ ਆ, ਉਦੋਂ ਕੁਝ ਫੌਜ ਨੂੰ ਇੰਨਾ ਪਤਾ ਨਹੀਂ ਲੱਗਦਾ, ਉਹ ਪੰਜੇ ਟੱਪ ਜਾਂਦੇ ਆ, ਕੰਧ ਟੱਪ ਜਾਂਦੇ ਆ, ਕਿਉਂਕਿ ਗੋਲੀਆਂ ਦੀ ਕੋਈ ਆਵਾਜ਼ ਨਹੀਂ ਆਈ ਤੇ ਇਹ ਵੀ ਸੋਚਦੇ ਆ ਵੀ ਸ਼ਾਇਦ ਉਹ ਟੱਪ ਗਏ। ਚਲੋ ਭਾਈ, ਉਸ ਤੋਂ ਅਗਲੇ ਦਿਨ ਪ੍ਰਦੀਪ ਹੋਰਿਆਂ ਦੇ ਗਰੁੱਪ ਦੀ ਵਾਰੀ ਹੁੰਦੀ ਆ। ਤੇ ਜਦੋਂ ਇਹ ਜਾਂਦੇ ਆ, ਇਹ ਪਹਿਲਾਂ ਤਾਂ ਹੌਲੀ ਹੌਲੀ ਤੁਰਦੇ ਆ, ਜਦੋਂ ਇਹ ਭੱਜਦੇ ਆ ਤਾਂ ਫੌਜ ਨੂੰ ਪਤਾ ਲੱਗ ਜਾਂਦਾ ਤੇ ਫੌਜ ਆ ਜਿਹੜੀ ਅੰਨ੍ਹੇਵਾਹ ਗੋਲੀਆਂ ਚਲਾ ਦਿੰਦੀ ਆ। ਗੋਲੀਆਂ ਚਲਾ ਕੇ ਇਹਨਾਂ ਦੇ ਗਰੁੱਪ 'ਚੋਂ ਦੋ ਮੁੰਡਿਆਂ ਦੀ ਮੌਤ ਹੁੰਦੀ ਆ ਤੇ ਤਿੰਨ ਜਾਣੇ ਕੰਧ ਟੱਪ ਜਾਂਦੇ ਆ। ਤੇ ਕੰਧ ਟੱਪਣ ਵਾਲਿਆਂ ਦੇ ਵਿੱਚ ਪ੍ਰਦੀਪ ਵੀ ਹੁੰਦਾ। ਚਲੋ ਜਦੋਂ ਇਹ ਕੰਧ ਟੱਪਦੇ ਆ ਤਾਂ ਅੱਗੇ ਜਿਹੜੇ ਫੌਜੀ ਹੁੰਦੇ ਆ, ਉੱਥੋਂ ਦੀ ਅਮਰੀਕਾ ਦੀ ਜਿਹੜੀ ਫੌਜ ਹੁੰਦੀ ਆ, ਸਿਕਿਉਰਿਟੀ ਹੁੰਦੀ ਆ ਹਨਾ, ਉਹ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਆ। ਗ੍ਰਿਫਤਾਰ ਕਰਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਕਰ ਦਿੰਦੀ ਆ। ਜੇਲ੍ਹ ਦੇ ਵਿੱਚ ਲਿਜਾ ਕੇ ਫਿਰ ਇਹਨਾਂ ਨੂੰ ਜਦੋਂ ਪੁੱਛਦੇ ਆ ਵੀ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਤਾਂ ਫਿਰ ਉਹ ਜਿਹੜੇ ਮੁੰਡੇ ਸੀ ਉਹਨਾਂ ਨੂੰ ਪਤਾ ਸੀ ਵੀ ਇਹਨਾਂ ਨੂੰ ਸੱਚ ਨਹੀਂ ਦੱਸਣਾ ਹੁੰਦਾ, ਕਿਉਂਕਿ ਇਹਨਾਂ ਦੇ ਪਾਸਪੋਰਟ ਵਗੈਰਾ ਤਾਂ ਰਸਤੇ 'ਚ ਹੀ ਫੜ ਲਏ ਜਾਂਦੇ ਆ। ਫਿਰ ਉਹਨਾਂ ਦੇ ਵਿੱਚੋਂ ਇੱਕ ਮੁੰਡਾ ਐਕਟਿਵ ਸੀ, ਉਹ ਕਹਿੰਦਾ ਵੀ ਆਪਾਂ ਇਹੀ ਗੱਲ ਕਹਿਣੀ ਆ ਵੀ ਸਾਨੂੰ ਤਾਂ ਸਾਡੇ ਦੇਸ਼ ਤੋਂ ਖਤਰਾ ਸੀ, ਅਸੀਂ ਤਾਂ ਭੱਜ ਕੇ ਆਏ ਆ। ਚਲੋ ਇਹ ਵੀ ਉਵੇਂ ਹੀ ਕਹਿ ਦਿੰਦੇ ਆ, ਸਿਕਿਉਰਿਟੀ ਵਾਲਿਆਂ ਨੂੰ ਕਹਿ ਦਿੰਦੇ ਆ। ਜਦੋਂ ਇਹਨਾਂ ਨੂੰ ਅੱਗੇ ਪੇਸ਼ ਕੀਤਾ ਜਾਂਦਾ ਅਦਾਲਤ ਦੇ ਵਿੱਚ ਤਾਂ ਇਹ ਇਹੀ ਕਹਿੰਦੇ ਆ ਕਿ ਸਾਨੂੰ ਸਾਡੇ ਦੇਸ਼ ਦੇ ਵਿੱਚ ਖਤਰਾ ਸੀ, ਇਸ ਲਈ ਅਸੀਂ ਤਾਂ ਭੱਜ ਕੇ ਆਏ ਆ, ਸਾਨੂੰ ਪਨਾਹ ਚਾਹੀਦੀ ਆ। ਤਾਂ ਫਿਰ ਜਿਹੜੀ ਉੱਥੋਂ ਦੀ ਗੌਰਮੈਂਟ ਆ ਇਹਨਾਂ ਨੂੰ ਵਕੀਲ ਕਰਕੇ ਦਿੰਦੀ ਆ। ਵਕੀਲ ਕਰਕੇ ਫਿਰ ਵਕੀਲਾਂ ਨੂੰ ਇਹ ਆਪਣੀ ਸਾਰੀ ਗੱਲ ਦੱਸਦੇ ਆ, ਸੱਚ ਦੱਸਦੇ ਆ ਵੀ ਸਾਡੇ ਨਾਲ ਤਾਂ ਇਸ ਤਰ੍ਹਾਂ ਠੱਗੀ ਹੋਈ ਆ।
ਫਿਰ ਉਹ ਵਕੀਲ ਕਹਿੰਦੇ ਵੀ ਅਸੀਂ ਤੁਹਾਡੀ ਜ਼ਮਾਨਤ ਤਾਂ ਕਰਾ ਦਿਆਂਗੇ, ਤੁਹਾਨੂੰ ਵਰਕ ਪਰਮਿਟ ਵੀ ਦਵਾ ਦਿਆਂਗੇ, ਪਰ ਸਾਡੀ ਫੀਸ। ਤਾਂ ਫਿਰ ਇਹ ਮੁੰਡੇ ਕਹਿੰਦੇ ਵੀ ਫੀਸ ਤਾਂ ਅਸੀਂ ਫੇਰ ਹੀ ਦੇਵਾਂਗੇ ਨਾ, ਜਾਂ ਫਿਰ ਤੁਸੀਂ ਐਂ ਕਰੋ ਵੀ ਸਾਡੇ ਘਰਦਿਆਂ ਦੇ ਨੰਬਰ ਲੈ ਲਓ ਤੇ ਫੀਸ ਮੰਗਵਾ ਲਓ। ਹੁਣ ਵਕੀਲਾਂ ਨੂੰ ਵੀ ਇਹ ਸੀ ਵੀ ਜੇ ਫੀਸ ਮਿਲੂ ਫੇਰ ਹੀ ਕੇਸ ਲੜਾਂਗੇ। ਚੱਲ ਫਿਰ ਜਿਹੜਾ ਪ੍ਰਦੀਪ ਦਾ ਵਕੀਲ ਆ, ਉਹ ਇਹਦੇ ਬਾਪੂ ਦਾ ਨੰਬਰ ਲੈਂਦਾ ਇਹ ਤੋਂ। ਇੱਧਰੋਂ ਇਹਦਾ ਬਾਪੂ ਆ ਜਿਹੜਾ, ਉਹ ਪਿੰਡ ਦੇ ਸਰਪੰਚ ਨੂੰ ਲਿਜਾ ਕੇ ਏਜੰਟ ਕੋਲ ਜਾਂਦਾ ਤੇ ਏਜੰਟ ਨੂੰ ਵੀ ਇਹ ਗੱਲ ਪਤਾ ਲੱਗ ਜਾਂਦੀ ਆ ਵੀ ਹੁਣ ਇਹਨੇ ਮੇਰਾ ਖਹਿੜਾ ਨਹੀਂ ਛੱਡਣਾ। ਇੱਕ ਦਿਨ ਤਾਂ ਉਹ ਸਰਪੰਚ ਦੇ ਮੂੰਹ ਤੇ ਕਹਿ ਦਿੰਦਾ ਵੀ ਇਹਨਾਂ ਦਾ ਮੁੰਡਾ ਪਹੁੰਚ ਗਿਆ, ਮੈਂ ਗੱਲ ਕਰਾ ਦੂੰ, ਤੇ ਅਗਲੇ ਦਿਨ ਆਉਣ ਲਈ ਕਹਿੰਦਾ ਉਹਨਾਂ ਨੂੰ। ਜਦੋਂ ਅਗਲੇ ਦਿਨ ਬਖਤਾਵਰ ਸਰਪੰਚ ਨੂੰ ਲੈ ਕੇ ਏਜੰਟ ਦੇ ਜਾਂਦਾ ਤਾਂ ਉਹ ਏਜੰਟ ਆ ਜਿਹੜਾ ਆਪਣਾ ਦਫ਼ਤਰ ਬੰਦ ਕਰਕੇ ਭੱਜ ਜਾਂਦਾ। ਉਹਨਾਂ ਨੂੰ ਕਿੱਥੋਂ ਲੱਭਣ? ਤਾਂ ਫਿਰ ਉਹੀ ਸਰਪੰਚ ਬਖਤਾਵਰ ਨੂੰ ਕਹਿੰਦਾ ਵੀ ਤੂੰ ਮੈਨੂੰ ਝੂਠ ਬੋਲ ਕੇ ਪੈਸੇ ਲਏ, ਦੇਖ ਜ਼ਮੀਨ ਤੇਰੀ ਸੀ, ਤੂੰ ਵੇਚ ਸਕਦਾ ਸੀ, ਪਰ ਤੂੰ ਇੰਨਾ ਵੱਡਾ ਲੁਕੋ ਰੱਖਿਆ। ਜੇ ਤੂੰ ਮੈਨੂੰ ਸਹੀ ਗੱਲ ਦੱਸ ਦਿੰਦਾ ਤਾਂ ਮੈਂ ਕਦੇ ਵੀ ਤੈਨੂੰ ਇਹ ਗਲਤੀ ਨਾ ਕਰਨ ਦਿੰਦਾ, ਕਿਉਂਕਿ ਸਾਡੀ ਰਿਸ਼ਤੇਦਾਰੀ ਦੇ ਵਿੱਚੋਂ ਵੀ ਮੁੰਡੇ ਨੇ ਇਹ ਗਲਤੀ ਕੀਤੀ ਸੀ ਤੇ ਅੱਜ ਤੱਕ ਸਾਨੂੰ ਉਹਦੀਆਂ ਹੱਡੀਆਂ ਵੀ ਨਹੀਂ ਮਿਲੀਆਂ। ਇਹ ਸੁਣ ਕੇ ਬਖਤਾਵਰ ਆ ਜਿਹੜਾ ਬਿਲਕੁਲ ਅੰਦਰ ਤੱਕ ਟੁੱਟ ਗਿਆ ਹੁੰਦਾ ਤੇ ਉਹ ਦਿਨ ਰਾਤ ਇਹੀ ਕਹਿੰਦਾ ਵੀ ਜੇ ਕੋਈ ਮੈਨੂੰ ਮੇਰਾ ਪੁੱਤ ਦੇਵੇ ਨਾ, ਮੈਂ ਜਿੰਦ ਵੇਚ ਕੇ ਵੀ ਲੈ ਲਾਂ। ਤੇ ਪਰ ਉਹਦੇ ਮਨ ਦੇ ਵਿੱਚ ਬੁਰੇ ਖਿਆਲ ਆਉਂਦੇ ਰਹਿੰਦੇ ਆ ਵੀ ਸ਼ਾਇਦ ਮੇਰਾ ਪੁੱਤ ਇਸ ਦੁਨੀਆ 'ਚ ਨਹੀਂ ਰਿਹਾ। ਫਿਕਰ ਦੇ ਵਿੱਚ ਹੁੰਦਾ, ਉਹ ਬਿਮਾਰ ਰਹਿਣ ਲੱਗ ਜਾਂਦਾ ਤੇ ਇੱਕ ਦਿਨ ਅਚਾਨਕ ਉਹਨੂੰ ਫੋਨ ਆਉਂਦਾ ਤੇ ਉਹ ਆਪਣੀ ਧੀ ਨੂੰ ਕਹਿੰਦਾ ਵੀ ਦੇਖੀ ਪੁੱਤ ਕਿਹਦਾ ਫੋਨ ਆ ਮੋਬਾਈਲ ਤੇ। ਉਹ ਕਹਿੰਦੀ ਵੀ ਬਾਪੂ ਕੋਈ ਨਵਾਂ ਜਿਹਾ ਨੰਬਰ ਆ। ਚਲੋ ਉਹ ਫੋਨ ਚੱਕਦੇ ਆ ਤਾਂ ਅੱਗੋਂ ਵਕੀਲ ਆ ਜਿਹੜਾ ਉਹ ਪੰਜਾਬੀ ਦੇ ਵਿੱਚ ਹੀ ਗੱਲ ਕਰਦਾ, ਦੱਸਦਾ ਕਿ ਮੈਂ ਅਮਰੀਕਾ ਤੋਂ ਇੱਕ ਵਕੀਲ ਗੱਲ ਕਰ ਰਿਹਾ, ਤੁਹਾਡਾ ਮੁੰਡਾ ਇਸ ਟਾਈਮ ਅਮਰੀਕਾ ਦੀ ਜੇਲ੍ਹ ਵਿੱਚ ਆ, ਜਿਹੜਾ ਉਹ 2 ਨੰਬਰ ਦੇ ਰਾਹੀਂ ਅਮਰੀਕਾ ਦੇ ਵਿੱਚ ਦਾਖਲ ਹੋਇਆ। ਤੁਹਾਨੂੰ ਡਰਨ ਦੀ ਲੋੜ ਨਹੀਂ, ਜ਼ਮਾਨਤ ਹੋ ਜੂ, ਵਰਕ ਪਰਮਿਟ ਵੀ ਮਿਲ ਜੂ, PR ਵੀ ਹੋ ਜੂ, ਪਰ ਉਹਦਾ ਕੇਸ ਲੜਨਾ ਪਊ ਤੇ ਮੈਂ ਉਹਦਾ ਵਕੀਲ ਗੱਲ ਕਰ ਰਿਹਾ। ਜੇ ਤੁਸੀਂ ਚਾਹੁੰਦੇ ਹੋ ਵੀ ਮੈਂ ਉਹਦਾ ਕੇਸ ਲੜਾਂ ਤਾਂ ਤੁਸੀਂ ਮੈਨੂੰ ਇੰਨੀ ਫੀਸ ਦਿਓ। ਤਾਂ ਫਿਰ ਬਖਤਾਵਰ ਨੂੰ ਥੋੜ੍ਹਾ ਹੌਸਲਾ ਹੁੰਦਾ ਤੇ ਉਹ ਅਗਲੇ ਦਿਨ ਸਰਪੰਚ ਕੋਲ ਜਾਂਦਾ, ਸਰਪੰਚ ਨੂੰ ਸਾਰੀ ਗੱਲ ਦੱਸਦਾ। ਸਰਪੰਚ ਵੀ ਇਹ ਸਮਝ ਜਾਂਦਾ ਵੀ ਜਦੋਂ ਉਹ ਅਮਰੀਕਾ ਚਲਿਆ ਗਿਆ ਤਾਂ ਇਹਦਾ ਮਤਲਬ ਉਹ ਸੇਫ ਆ। ਚੱਲ ਸਰਪੰਚ ਉਹਨੂੰ ਕਹਿੰਦਾ ਵੀ ਠੀਕ ਹੈ, ਵੀ ਜਿੰਨੇ ਪੈਸੇ ਚਾਹੀਦੇ ਆ ਮੈਂ ਤੈਨੂੰ ਦੇ ਦੂੰ। ਫਿਰ ਸਰਪੰਚ ਆ ਜਿਹੜਾ 25 ਲੱਖ ਰੁਪਈਆ ਇਹਦੇ ਵਕੀਲ ਦੇ ਖਾਤੇ 'ਚ ਪਾਉਂਦਾ ਤੇ ਵਕੀਲ ਆ ਫਿਰ ਉਹ ਜਿਹੜਾ ਕੇਸ ਲੜਦਾ ਕੋਰਟ ਦੇ ਵਿੱਚ ਤੇ ਉਹ ਇਹ ਸਾਬਤ ਕਰ ਦਿੰਦਾ ਵੀ ਇਹਨੂੰ ਪੰਜਾਬ ਦੇ ਵਿੱਚ ਜਾਣ ਨੂੰ ਇਹਦੀ ਨੂੰ ਖਤਰਾ ਸੀ, ਇਸ ਕਰਕੇ ਇਹ ਆਇਆ ਤੇ ਅਮਰੀਕਾ ਦੀ ਜਿਹੜੀ ਕੋਰਟ ਆ ਉਹ ਇਹਨੂੰ ਜ਼ਮਾਨਤ ਦੇ ਦਿੰਦੀ ਆ। ਜ਼ਮਾਨਤ ਦੇ ਨਾਲ ਨਾਲ ਵਰਕ ਪਰਮਿਟ ਵੀ ਮਿਲ ਜਾਂਦਾ। ਫਿਰ ਜਦੋਂ ਵਰਕ ਪਰਮਿਟ ਤੇ ਆਉਂਦਾ ਇਹ, ਜ਼ਮਾਨਤ ਤੇ ਬਾਹਰ ਆਉਂਦਾ, ਫਿਰ ਆਪਣੇ ਮਾਂ ਪਿਓ ਨਾਲ ਗੱਲ ਕਰਦਾ ਤਾਂ ਇਹਦੇ ਮਾਂ ਪਿਓ ਦੀ ਜਾਨ ਦੇ ਵਿੱਚ ਜਾਨ ਆਉਂਦੀ ਆ।
ਫਿਰ ਉਸ ਤੋਂ ਬਾਅਦ ਇਹਨੂੰ ਵਰਕ ਪਰਮਿਟ ਮਿਲਦਾ ਤੇ ਇੰਨੀ ਮਿਹਨਤ ਕਰਦਾ, ਮਿਹਨਤ ਕਰਕੇ ਉੱਥੇ ਦਿਨ ਰਾਤ ਦਿਹਾੜੀ ਕਰਕੇ ਇਹ ਪੈਸੇ ਉਤਾਰਦਾ, ਜਿਹੜਾ ਕਰਜ਼ਾ ਚੜ੍ਹਿਆ ਸੀ, ਜਿਹੜੀ ਵਕੀਲ ਦੀ ਫੀਸ ਸਰਪੰਚ ਨੇ ਦਿੱਤੀ ਸੀ ਉਹ ਉਤਾਰਦਾ। ਭਾਵੇਂ ਇਹ ਸਾਰਾ ਕੁਝ ਕਰਦੇ ਉਹਨੂੰ 5-4 ਸਾਲ ਲੱਗ ਜਾਂਦੇ ਆ, ਪਰ ਫਿਰ ਵੀ ਪ੍ਰਦੀਪ ਆ ਜਿਹੜਾ ਪੈਰਾਂ ਸਿਰ ਹੋ ਜਾਂਦਾ। ਤੇ ਹੁਣ ਪ੍ਰਦੀਪ ਲਈ ਵੱਡੀ ਚੁਣੌਤੀ ਸੀ PR ਹੋਣਾ। ਤੇ PR ਹੋਣ ਵਾਸਤੇ ਉਹਨੂੰ ਉਹਦਾ ਪਾਸਪੋਰਟ ਤਾਂ ਹੈ ਨਹੀਂ ਸੀ, PR ਹੋਣਾ ਉਹਦੇ ਲਈ ਔਖਾ ਸੀ। ਤੇ ਫਿਰ ਉਹਨੂੰ ਵਕੀਲ ਹੀ ਇਹ ਗੱਲ ਕਹਿੰਦਾ ਵੀ ਜੇ ਤੂੰ ਇੱਧਰ ਹੀ ਕਿਸੇ ਕੁੜੀ ਨਾਲ ਵਿਆਹ ਕਰਵਾ ਲਵੇਂ ਤਾਂ ਤੂੰ ਉਹਦੇ ਸਿਰ ਤੇ PR ਹੋ ਸਕਦਾ। ਤਾਂ ਫਿਰ ਚਲੋ ਪ੍ਰਦੀਪ ਆ ਜਿਹੜਾ ਉਹ ਕਿਸੇ ਕੁੜੀ ਦੀ ਭਾਲ ਵਿੱਚ ਹੁੰਦਾ। ਚਲੋ ਜਿਹੜੇ ਸਟੋਰ ਤੇ ਉਹ ਕੰਮ ਕਰਦਾ ਹੁੰਦਾ, ਉੱਥੇ ਵੱਖ-ਵੱਖ ਤਰ੍ਹਾਂ ਦੇ ਗਾਹਕ ਆਉਂਦੇ ਆ, ਹਨਾ। ਤੇ ਉੱਥੇ ਨਾ ਇੱਕ ਪੰਜਾਬੀ ਪਰਿਵਾਰ ਆਉਂਦਾ ਹੁੰਦਾ। ਤੇ ਫਿਰ ਪ੍ਰਦੀਪ ਉਸ ਪੰਜਾਬੀ ਪਰਿਵਾਰ ਨਾਲ ਗੱਲ ਕਰਦਾ, ਆਪਦੀ ਹੱਡ ਬੀਤੀ ਦੱਸਦਾ ਵੀ ਮੇਰੇ ਨਾਲ ਇੱਦਾਂ ਹੋਇਆ, ਵੀ ਜੇ ਤੁਹਾਡੀ ਜਾਣਕਾਰੀ ਦੇ ਵਿੱਚ, ਤੁਹਾਡੇ ਕੋਈ ਜਾਣ ਪਛਾਣ ਦੇ ਵਿੱਚ ਕੋਈ ਕੁੜੀ ਹੈਗੀ ਆ ਜਿਹੜੀ ਮੈਨੂੰ ਇੱਕ ਵਾਰ PR ਕਰਵਾ ਦੇ, ਭਾਵੇਂ ਮੇਰੇ ਨਾਲ ਜਾਅਲੀ ਵਿਆਹ ਕਰਵਾ ਲੇ, ਵੀ ਮੈਂ ਆਪਣੇ ਮਾਂ ਪਿਓ ਨੂੰ ਇੱਥੇ ਬੁਲਾਉਣਾ ਚਾਹੁੰਦਾ, ਵੀ ਮੈਂ ਨਹੀਂ ਮੇਰੇ ਮਾਂ ਪਿਓ ਤਾਂ ਮਰ ਜਾਣਗੇ, ਹਨਾ, ਮੇਰੀਆਂ ਭੈਣਾਂ ਮੇਰੇ ਬਿਨਾਂ ਤੜਫਦੀਆਂ ਨੇ। ਤਾਂ ਉਹ ਪੰਜਾਬੀ ਪਰਿਵਾਰ ਆ ਜਿਹੜਾ, ਉਹਨਾਂ ਦੀ ਆਪਣੀ ਹੀ ਕੁੜੀ ਹੁੰਦੀ ਆ। ਉਹ ਕਹਿੰਦੇ ਵੀ ਸਾਨੂੰ ਤੂੰ ਚੰਗਾ ਲੱਗਦਾ, ਕਿਉਂਕਿ ਪੜ੍ਹਿਆ ਲਿਖਿਆ ਸੀ, ਸੋਹਣਾ ਸੁਨੱਖਾ ਸੀ। ਜਦੋਂ ਇਹਨੇ ਸਾਰੀ ਗੱਲ ਸੱਚ ਦੱਸੀ ਤਾਂ ਫਿਰ ਉਹ ਕਹਿੰਦੇ ਵੀ ਅਸੀਂ ਆਪਣੀ ਕੁੜੀ ਦਾ ਹੀ ਰਿਸ਼ਤਾ ਤੇਰੇ ਨਾਲ ਕਰ ਦਾਂਗੇ। ਚਲੋ ਫਿਰ ਨਾ ਪ੍ਰਦੀਪ ਨਾਲ ਆਪਣੀ ਕੁੜੀ ਦਾ ਰਿਸ਼ਤਾ ਕਰਦੇ ਆ ਤੇ ਰਿਸ਼ਤਾ ਫਿਰ ਉਹ ਕੋਰਟ ਮੈਰਿਜ ਕਰਾਉਂਦੇ ਆ ਉਹਨਾਂ ਦੀ। ਕੋਰਟ ਮੈਰਿਜ ਕਰਾਉਣ ਤੋਂ ਬਾਅਦ 3 ਮਹੀਨਿਆਂ ਬਾਅਦ ਫਿਰ ਪ੍ਰਦੀਪ ਦਾ ਪਾਸਪੋਰਟ ਬਣ ਜਾਂਦਾ ਤੇ ਉਹ ਕੁੜੀ ਆ ਜਿਹੜੀ ਉਹ ਇਹਦੇ ਕਾਗਜ਼ ਜਿਹੜੇ ਲਾ ਦਿੰਦੀ ਆ, ਇਹ ਵੀ PR ਹੋ ਜਾਂਦਾ। ਫਿਰ PR ਹੋਣ ਤੋਂ ਬਾਅਦ ਇਹਨੂੰ ਜੋ ਖੁਸ਼ੀ ਹੁੰਦੀ ਆ ਨਾ, ਫਿਰ ਇਹ ਧਾਹਾਂ ਮਾਰ ਮਾਰ ਰੋਂਦਾ। ਤੇ ਇਹਨੂੰ ਮਤਲਬ ਇਹ ਗੱਲ ਦੀ ਪਹਿਲਾਂ ਇੱਛਾ ਹੁੰਦੀ ਆ ਵੀ ਮੈਂ ਆਪਣੇ ਮਾਂ ਪਿਓ ਕੋਲ ਜਾਵਾਂ। ਫਿਰ ਇਹ ਆਪਣੇ ਮਾਂ ਪਿਓ ਨਾਲ, ਹਨਾ, ਗੱਲਾਂ ਤਾਂ ਕਰਦਾ ਹੀ ਸੀ ਚੱਲ, ਫਿਰ ਇਹਦੇ ਮਾਂ ਪਿਓ ਨੂੰ ਇਹ ਕਹਿੰਦਾ ਵੀ ਹੁਣ ਮੈਂ ਆਊਂਗਾ ਤੇ ਤੁਹਾਨੂੰ ਨਾਲ ਹੀ ਲੈ ਕੇ ਜਾਊਂਗਾ। ਚਲੋ ਉਹ ਕਹਿੰਦੇ ਵੀ ਨਾਲ ਭਾਵੇਂ ਨਾ ਲੈ ਕੇ ਜਾਈਂ, ਵੀ ਇੱਕ ਵਾਰ ਤੂੰ ਸਾਡੇ ਕੋਲ ਪਹੁੰਚ। ਤੇ ਚਲੋ ਇਹਦਾ ਜਿਹੜਾ ਸਹੁਰਾ ਪਰਿਵਾਰ ਹੁੰਦਾ ਉਹ ਵੀ ਚੰਗਾ ਹੁੰਦਾ ਤੇ ਉਹ ਇਹਨੂੰ ਟਿਕਟ ਲੈ ਕੇ ਦਿੰਦੇ ਆ ਤੇ ਇਹਨੂੰ ਪੰਜਾਬ ਭੇਜਦੇ ਆ। ਅੱਜ ਪ੍ਰਦੀਪ ਪੂਰੇ 8 ਸਾਲ ਬਾਅਦ ਆਪਣੇ ਪੰਜਾਬ ਦੀ ਧਰਤੀ ਤੇ ਪੈਰ ਪਾਉਂਦਾ ਤੇ ਬਖਤਾਵਰ ਸਿੰਘ ਤੇ ਉਹਦੀ ਪਤਨੀ ਤੇ ਉਹਦੀਆਂ ਚਾਰੇ ਧੀਆਂ ਦਿੱਲੀ ਏਅਰਪੋਰਟ ਤੇ ਆਪਣੇ ਪੁੱਤ ਦਾ ਇੰਤਜ਼ਾਰ ਕਰ ਰਹੇ ਹੁੰਦੇ ਆ, ਜਿਹੜੇ ਏਅਰਪੋਰਟ ਤੋਂ ਬਖਤਾਵਰ ਸਿੰਘ ਨੇ ਆਪਣੇ ਪੁੱਤ ਨੂੰ ਸਹੀ ਸਲਾਮਤ ਚੜ੍ਹਾਇਆ ਸੀ। ਤੇ ਅੱਜ ਆਪਣੇ ਪੁੱਤ ਨੂੰ ਸਹੀ ਸਲਾਮਤ ਵੇਖ ਕੇ ਉਹਦੀਆਂ ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਆ ਜਾਂਦੇ ਆ ਤੇ ਉਹ ਆਪਣੇ ਪੁੱਤ ਨੂੰ ਘੁੱਟ ਕੇ ਮਿਲਦਾ ਤੇ ਉਹਦਾ ਪੁੱਤ ਵੀ ਆਪਣੇ ਪਿਓ ਦੇ ਪੈਰੀਂ ਡਿੱਗ ਪੈਂਦਾ ਤੇ ਹੱਥ ਚੁੰਮਦਾ, ਉਹਦਾ ਮੱਥਾ ਚੁੰਮਦਾ ਤੇ ਕਹਿੰਦਾ ਵੀ ਤੇਰੇ ਹੌਸਲੇ ਕਰਕੇ ਸ਼ਾਇਦ ਅੱਜ ਮੈਂ ਵਾਪਸ ਮੁੜਿਆ, ਵੀ ਨਹੀਂ ਮੈਂ ਤਾਂ ਉਮੀਦ ਛੱਡਤੀ ਸੀ। ਚਲੋ ਉਹ ਆਪਣੀਆਂ ਭੈਣਾਂ ਨੂੰ ਮਿਲਦਾ, ਪਰਿਵਾਰ ਨੂੰ ਮਿਲਦਾ, ਫਿਰ ਆਪਣੇ ਘਰ ਆਉਂਦਾ।
ਘਰ ਆ ਕੇ ਉਹ ਬਹੁਤ ਖੁਸ਼ ਹੁੰਦਾ। ਪਿੰਡ ਦੇ ਲੋਕੀ ਆ ਜਿਹੜੇ ਉਹ ਬਖਤਾਵਰ ਦੇ ਘਰ ਆਉਂਦੇ ਆ ਤੇ ਹੁਣ ਪ੍ਰਦੀਪ ਨੇ ਪੈਸਾ ਤਾਂ ਇੰਨਾ ਭੇਜ ਦਿੱਤਾ ਸੀ ਵੀ ਉਹ ਘਰ ਆ ਜਿਹੜਾ ਬਦਲ ਗਿਆ ਸੀ, ਮੁਹਾਂਦਰਾ ਬਦਲ ਗਿਆ ਸੀ, ਜ਼ਮੀਨ ਉਹਦੇ ਪਿਓ ਨੇ ਵਾਪਸ ਲੈ ਲਈ ਸੀ, ਹਰ ਇੱਕ ਸੁੱਖ ਸਹੂਲਤ ਉਹਨਾਂ ਦੇ ਘਰੇ ਸੀ। ਤੇ ਫਿਰ ਪ੍ਰਦੀਪ ਆ ਜਿਹੜਾ, ਉਹਦੇ ਮਾਪਿਆਂ ਨੂੰ ਤਾਂ ਪਤਾ ਹੀ ਸੀ ਵੀ ਵਿਆਹ ਹੋਇਆ। ਫਿਰ ਉਹ ਆਪਣੇ ਸਹੁਰਿਆਂ ਨਾਲ ਗੱਲ ਕਰਦਾ ਵੀ ਹੁਣ ਮੈਂ ਆਇਆ ਤਾਂ ਹੈਗਾ ਹੀ ਆ, ਵੀ ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਮੈਂ ਆਪਣੀ ਪਤਨੀ ਨੂੰ ਬੁਲਾਉਣਾ ਚਾਹੁੰਦਾ ਤੇ ਇੱਥੇ ਮੇਰੇ ਮਾਪਿਓ ਸਾਡਾ ਵਿਆਹ ਕਰਨਾ ਚਾਹੁੰਦੇ ਆ। ਤੇ ਚਲੋ ਉਹ ਵੀ ਮੰਨ ਜਾਂਦੇ, ਉਹ ਕਹਿੰਦੇ ਵੀ ਅਸੀਂ ਸਾਰੇ ਹੀ ਆਵਾਂਗੇ। ਫਿਰ ਪ੍ਰਦੀਪ ਦਾ ਸਹੁਰਾ ਪਰਿਵਾਰ ਆ ਜਿਹੜਾ ਪੰਜਾਬ ਜਾਂਦਾ ਤੇ ਫਿਰ ਉੱਥੇ ਆਨੰਦ ਕਾਰਜ ਦੀ ਰਸਮ ਹੁੰਦੀ ਆ ਤੇ ਸਾਰਾ ਪਰਿਵਾਰ ਆ ਜਿਹੜਾ ਉਹ ਇਹਨਾਂ ਦੀਆਂ ਸਾਰੀਆਂ ਰਸਮਾਂ ਤੇ ਪ੍ਰਦੀਪ ਦਾ ਜਿਹੜਾ ਵਿਆਹ ਹੁੰਦਾ ਉਹ ਸਾਰਾ ਪਿੰਡ ਵੇਖਦਾ ਰਹਿ ਜਾਂਦਾ। ਚਲੋ ਦੋਨੋਂ ਪਤੀ ਪਤਨੀ ਆ ਜਿਹੜੇ, ਬਖਤਾਵਰ ਦੀ ਨੂੰਹ ਤੇ ਪੁੱਤ ਪ੍ਰਦੀਪ ਤੇ ਉਹਦੀ ਘਰ ਵਾਲੀ, ਜਦੋਂ ਵਿਆਹੀ ਜੋੜੀ ਘਰ ਦੇ ਵਿੱਚ ਆਉਂਦੀ ਆ ਤਾਂ ਬਖਤਾਵਰ ਦੇ ਘਰ ਵਾਲੀ ਪਾਣੀ ਵਾਰ ਕੇ ਪੀਂਦੀ ਆ ਤੇ ਉਹ ਰੱਬ ਦਾ ਲੱਖ ਲੱਖ ਸ਼ੁਕਰ ਕਰਦੀ ਆ ਕਿ ਮੈਨੂੰ ਇਹ ਦਿਨ ਦੇਖਣ ਨੂੰ ਮਿਲਿਆ, ਕਿਉਂਕਿ ਮੈਂ ਤਾਂ ਇਹ ਆਸ ਛੱਡ ਚੁੱਕੀ ਸੀ। ਫਿਰ 2 ਕੁ ਮਹੀਨੇ ਰਹਿ ਕੇ ਪ੍ਰਦੀਪ ਤੇ ਉਹਦੀ ਪਤਨੀ ਪੰਜਾਬ ਰਹਿੰਦੇ ਆ, ਉਹ ਘੁੰਮਦੇ ਆ, ਆਪਣੇ ਮਾਪਿਓ ਨੂੰ ਵੀ ਨਾਲ ਘੁਮਾਉਂਦੇ ਆ। ਫਿਰ ਵਾਪਸ ਅਮਰੀਕਾ ਆ ਜਾਂਦੇ ਆ ਤੇ ਅਮਰੀਕਾ ਆ ਕੇ ਫਿਰ ਪ੍ਰਦੀਪ ਆਪਣੇ ਮਾਪਿਓ ਦੀ ਫਾਈਲ ਲਾਉਂਦਾ ਤੇ ਆਪਣੇ ਮਾਪਿਓ ਨੂੰ ਅਮਰੀਕਾ ਬੁਲਾ ਲੈਂਦਾ। ਹੁਣ ਪ੍ਰਦੀਪ, ਬਖਤਾਵਰ ਤੇ ਬਖਤਾਵਰ ਦੀ ਪਤਨੀ ਅਮਰੀਕਾ ਦੇ ਵਿੱਚ ਨੇ ਤੇ ਪ੍ਰਦੀਪ ਆਪਣੀਆਂ ਭੈਣਾਂ ਨੂੰ ਕਹਿੰਦਾ ਕਿ ਹੌਲੀ ਹੌਲੀ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਆਪਣੇ ਕੋਲ ਬੁਲਾ ਲੂੰਗਾ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਪ੍ਰਦੀਪ ਦੀ ਸੰਘਰਸ਼ ਭਰੀ ਜ਼ਿੰਦਗੀ ਦੀ ਕਹਾਣੀ? ਭਾਵੇਂ ਕਿ ਪ੍ਰਦੀਪ ਨੇ ਬਹੁਤ ਵੱਡੀਆਂ ਗਲਤੀਆਂ ਕੀਤੀਆਂ, ਪਰ ਫਿਰ ਵੀ ਕਹਿ ਦਿਓ ਉਹਦੀ ਕਿਸਮਤ ਚੰਗੀ ਸੀ ਜਿਹੜਾ ਉਹ ਵਾਪਸ ਆਪਣੇ ਮਾਂ-ਪਿਓ ਦੇ ਕੋਲ ਆ ਗਿਆ ਤੇ ਅੱਜ ਉਹ ਬਹੁਤ ਖੁਸ਼ੀ-ਖੁਸ਼ੀ ਆਪਣੇ ਪਰਿਵਾਰ ਦੇ ਨਾਲ ਰਹਿ ਰਿਹਾ। ਕਹਾਣੀ ਬਾਰੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।